ਸਰਪੰਚ ਪੰਚਾਇਤ ਦਾ ਖਾਤਾ।
ਸਕੂਲ 'ਚ ਪੜ੍ਹਦੇ ਹੋ?
Government primary smart school Katwara Kalan.
ਅੱਛਾ, ਕੀ ਹੋਇਆ ਤੁਹਾਡੇ ਸਕੂਲ ਦੇ ਮੁੰਡੇ, ਕੀ ਪਰੇਸ਼ਾਨੀ ਆ ਰਹੀ ਹੈ?
ਪਾਣੀ ਬਹੁਤ ਖੜਾ ਭਾਜੀ।
ਅੱਛਾ, ਕਦੋਂ ਤੋਂ?
ਖੜ ਜਦ ਵੀ ਮੀਂਹ ਲੱਗਦਾ ਤਾਂ ਬਹੁਤ ਪਾਣੀ ਖੜਦਾ।
ਅੱਛਾ, ਫਿਰ ਤੁਸੀਂ ਸਕੂਲ ਕਿੱਦਾਂ ਜਾਂਦੇ ਹੋ?
ਅਸੀਂ ਫਿਰ ਇੱਧਰ ਤੇ ਜਾਂ ਫਿਰ ਉਹ ਨਿਕਲ ਕੇ ਜਾਂਦੇ ਸਾਈਡ ਤੇ।
ਅੱਛਾ।
ਫਿਰ ਕੱਪੜੇ ਭਿੱਜ ਜਾਂਦੇ ਸਾਡੇ।
ਕੱਪੜੇ ਭਿੱਜ ਜਾਂਦੇ ਆ। ਤਾਂ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਇਹ ਕਹਿੰਦੇ ਕਿ ਪਾਣੀ ਇੱਥੇ ਨਾ ਰੁ- ਰੁਕੇ, ਇੱਥੇ ਸਾਫ਼ ਹੋ ਜਾਵੇ ਸਾਰੀਆਂ ਗਲੀਆਂ ਐਨ।
ਸਕੂਲ ਜਾਣੇ ਪਰੇਸ਼ਾਨੀ ਨਾ ਹੋਵੇ।
ਹਾਂਜੀ।
ਵਧੀਆ।
ਦਿਨੇਸ਼।
ਕਿਹੜੇ ਸਕੂਲ ਪੜ੍ਹਦੇ ਹੋ?
Government middle school Katwara Kalan.
ਕਿਹੜੇ ਕਲਾਸੇ ਪੜ੍ਹਦੇ ਹੋ?
ਸਿਕਸਥ।
ਸਿਕਸ। ਕੀ ਪਰੇਸ਼ਾਨੀ ਤੁਹਾਨੂੰ ਇੱਥੇ?
ਇੱਥੇ ਪਾਣੀ ਬਹੁਤ ਖੜਦਾ, ਕੱਪੜੇ ਭਿੱਜ ਜਾਂਦੇ ਕਈ ਵੇਲੇ, ਕਈ ਵੇਲੇ ਮੋਟਰਸਾਈਕਲ ਗੱਡੀਆਂ, ਸੌਰੀ, ਮੋਟਰਸਾਈਕਲ ਸਕੂਟੀਆਂ ਡਿੱਗ ਪੈਂਦੀਆਂ।
ਚਿੱਕੜ ਪੈਂਦਾ ਹੈ?
ਹਾਂਜੀ।
ਫਿਰ?
ਸਕੂਲ ਜਾਣ ਨੂੰ ਪਰੇਸ਼ਾਨੀ ਹੁੰਦੀ।
ਪਰੇਸ਼ਾਨੀ ਹੁੰਦੀ। ਸਰਕਾਰ ਸੇ ਕੀ ਮੰਗ ਕਰਦੇ ਹੋ?
ਸਰਕਾਰ ਇਹਨੂੰ ਛੇਤੀ ਛੇਤੀ ਠੀਕ ਕਰ ਦੇਵੇ।
ਠੀਕ ਕਰ ਦਿਓ।
ਵੀਰਪਾਲ।
ਕਿਹੜੇ ਸਕੂਲ 'ਚ ਹੋ ਤੁਸੀਂ?
ਹੈਡ ਟੀਚਰ ਕਟਵਾਰਾ ਕਲਾਂ।
ਕਟਵਾਰਾ ਕਲਾਂ। ਕੀ ਪਰੇਸ਼ਾਨੀ ਕਿ ਬੱਚੇ ਨੂੰ ਜਿਹੜਾ ਬਾਰਿਸ਼ ਹੋਏ ਪਾਣੀ ਇਕੱਠੇ ਹੋ ਜਾਂਦੇ ਇੱਥੇ?
ਹਾਂਜੀ। ਸਰ, ਬਿਨਾਂ ਬਾਰਿਸ਼ ਤੋਂ ਵੀ ਇੱਥੇ ਬਹੁਤ ਪਰੇਸ਼ਾਨੀ ਰਹਿੰਦੀ ਹੈ।
ਬਿਨਾਂ ਬਾਰਿਸ਼ ਤੋਂ ਵੀ?
ਹਾਂਜੀ, ਬਿਨਾਂ ਬਾਰਿਸ਼ ਤੋਂ ਵੀ। ਬਾਰਿਸ਼ ਵੇਲੇ ਤਾਂ ਬਹੁਤ ਜ਼ਿਆਦਾ ਪਰੇਸ਼ਾਨੀ ਰਹਿੰਦੀ ਹੈ, ਜੇ ਨਹੀਂ ਵੀ ਬਾਰਿਸ਼ ਹੁੰਦੀ ਤਾਂ ਵੀ ਇੱਥੇ ਪਾਣੀ ਖੜ੍ਹਾ ਹੀ ਰਹਿੰਦਾ। ਸਾਰਾ ਘਰਾਂ ਦਾ ਪਾਣੀ, ਬੜੀ ਸਮੈਲ ਆਉਂਦੀ ਹੈ, ਬਹੁਤ ਬੁਰੀ ਹਾਲਤ ਹੁੰਦੀ ਬੱਚਿਆਂ ਦੀ। ਬੱਚਿਆਂ ਨੂੰ ਲੰਘਾਉਣ ਵਿੱਚ ਬਹੁਤ ਪਰੇਸ਼ਾਨੀ ਹੁੰਦੀ ਹੈ। ਸਾਨੂੰ ਖੜ੍ਹ ਕੇ ਸਵੇਰ ਟਾਈਮ ਵੀ, ਛੁੱਟੀ ਵੇਲੇ ਵੀ ਅਸੀਂ ਖੜ੍ਹ ਕੇ ਲੰਘਾਈ ਦਾ। ਬੱਚੇ ਵੀ ਜਿਹੜੇ ਜ਼ਿਆਦਾ ਛੋਟੇ ਬੱਚੇ ਤਾਂ ਪ੍ਰੀ ਪ੍ਰਾਇਮਰੀ ਦੇ ਬੱਚੇ ਉਹਦੇ ਵਿੱਚ ਡੁੱਬ ਸਕਦੇ ਆ। ਕਈ ਵਾਰੀ ਤਾਂ ਐਂ ਲੱਗਦਾ ਕਿ ਪਾਈਪ ਵਿੱਚੇ ਨਾ ਚੱਲ ਜਾਣ, ਸਾਨੂੰ ਡਰ ਲੱਗਦਾ ਇਸ ਗੱਲ ਦਾ।
ਕभी ਸਰਪੰਚ ਦੱਸਿਆ ਨੂੰ ਤੁਸੀਂ ਇਸ ਬਾਰੇ, ਪਿੰਡ ਬਾਰੇ ਕੀ ਕਹਿੰਦੇ ਨੇ, ਕੀ ਆਸ਼ਵਾਸਨ ਕੀ ਦਿੰਦੇ ਨੇ ਉਹ?
ਹਾਂਜੀ, ਬਹੁਤ ਵਾਰ ਸਰਪੰਚ ਸਾਹਿਬ ਨੂੰ ਵੀ ਦੱਸਿਆ। ਉਹ ਬਸ ਇਹੀ ਕਹਿੰਦੇ ਆ ਕਿ ਕੁਛ ਇਹਨਾਂ ਦੀ ਪਿੰਡ ਦੀ ਪ੍ਰੋਬਲਮ ਹੈ, ਕਈ ਘਰ ਹੈਗੇ ਆ ਜਿਹੜੇ ਨਹੀਂ ਲੰਘਣ ਦਿੰਦੇ, ਪਤਾ ਨਹੀਂ ਮੈਨੂੰ ਇਹਦੇ ਬਾਰੇ।
ਅੱਛਾ।
ਹਾਂਜੀ, ਅਤੇ ਅਸੀਂ ਆਪਣੇ ਵੱਲੋਂ ਆਪਣੇ ਦਫ਼ਤਰ, ਬੀ ਡੀ ਓ ਦਫ਼ਤਰ ਅਤੇ ਡੀ ਓ ਦਫ਼ਤਰ ਨੂੰ ਐਪਲੀਕੇਸ਼ਨ ਵੀ ਭੇਜੀ ਹੈ ਕਿ ਇਹਦੀ ਕਾਰਵਾਈ ਕੀਤੀ ਜਾਵੇ।
ਹੁਣ ਬਾਰਿਸ਼ ਹੋ ਰਹੀ ਹੈ, ਦੇਖੋ ਅੱਜ ਬਾਰਿਸ਼ ਵੀ, ਪਾਣੀ ਇਕੱਠੇ ਬਹੁਤ ਨੇ, ਸਕੂਲ 'ਚ ਵੀ ਪਾਣੀ ਹੋਣੇ, ਬੱਚੇ ਵੀ ਨਹੀਂ ਪਹੁੰਚੇ ਸਕੂਲ 'ਚ।
ਹਾਂਜੀ, ਅੱਜ ਤਾਂ ਬਹੁਤ ਬੁਰੀ ਹਾਲਤ ਹੈ ਸਰ। ਸਕੂਲ ਵੀ ਸਰ ਓਵਰਫਲੋ ਹੋ ਕੇ ਸਾਡੇ ਸਕੂਲ ਦੇ ਵਿੱਚੋਂ ਦੀ ਪਾਣੀ ਜਾਂਦਾ ਉੱਪਰੋਂ ਦੀ। ਉਦੋਂ ਵੀ ਬਹੁਤ ਜ਼ਿਆਦਾ ਸਾਰਾ ਪਿੰਡ ਦਾ ਜੋ ਵੀ ਕਾਗਜ਼ ਪੱਤਰ ਹੈ, ਜੋ ਵੀ ਗੰਦ ਮੰਦ ਸਾਰਾ ਸਕੂਲ ਦੇ ਵਿੱਚੋਂ ਜਾਂਦਾ।
ਕੀ ਮੰਗ ਕੀ ਕਰਦੇ ਹੋ ਸਰਕਾਰ ਸੇ ਕभी?
ਮੰਗ ਸਰ ਇਹੀ ਕਰਦੇ ਹਾਂ ਕਿ ਵਧੀਆ ਸੜਕ ਬਣ ਜਾਵੇ, ਕਿਉਂਕਿ ਸਕੂਲ ਹੈ, ਸਕੂਲ ਦੇ ਬੱਚਿਆਂ ਨੂੰ ਬਿਮਾਰੀਆਂ ਵੀ ਲੱਗ ਸਕਦੀਆਂ ਅਤੇ ਬੱਚਿਆਂ ਦਾ ਨੁਕਸਾਨ ਵੀ ਹੋ ਸਕਦਾ, ਵਿੱਚ ਡਿੱਗ ਕੇ ਬੱਚਿਆਂ ਦੇ ਸੱਟ ਚੋਟ ਵੀ ਲੱਗ ਸਕਦੀ ਹੈ।
ਨਾਮ ਸਮਾਰਟ ਸਕੂਲ ਹੈ, ਬਾਹਰ ਮੁੜੇ ਗੰਦਗੀ ਹੈ।
ਹਾਂਜੀ ਸਰ।
ਤੇ ਕੋਈ ਕभी ਤੁਸੀਂ ਡੀਸੀ ਸਾਹਿਬ ਨੂੰ ਦੱਸਿਆ ਇਸ ਬਾਰੇ ਮੇ, ਏਡੀਸੀ ਸਾਹਿਬ ਨੂੰ?
ਹਾਂਜੀ ਸਰ, ਅਸੀਂ ਐਪਲੀਕੇਸ਼ਨ ਭੇਜੀ ਆਪਣੇ ਆਫਿਸ ਭੇਜੀ ਹੈ ਅਤੇ ਬੀ ਡੀ ਓ ਆਫਿਸ ਭੇਜੀ ਹੈ।
ਠੀਕ।
ਹਾਂਜੀ।
ਨੀਮਾ ਹੈ ਨਾ।
ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਇਹ ਤਾਂ ਕਰੋ, ਸਾਡੀ ਸਮੱਸਿਆ, ਸਾਡਾ ਸਮੱਸਿਆ ਠੀਕ ਕਰੋ।
ਮਾਨ।
ਹੱਲ ਕਰੋ ਜੀ, ਹੱਲ ਕਰੋ।
ਸਾਡੀ ਸਮੱਸਿਆ ਹੱਲ ਕਰੋ, ਹੱਲ ਕਰੋ ਜੀ, ਹੱਲ ਕਰੋ। ਸਾਡੀ ਸਮੱਸਿਆ ਹੱਲ ਕਰੋ, ਹੱਲ ਕਰੋ ਜੀ, ਹੱਲ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ।
ਉਹਦੀ ਇਨਫੋਰਮੇਸ਼ਨ ਅਸੀਂ
ਸਰ, ਇੱਕ
ਸੀ ਐਮ ਸਾਹਿਬ ਨੂੰ ਤਾਂ ਵੈਸੇ ਪੋਰਟਲ ਤੇ ਪਾਈ ਹੋਈ ਹੈ ਤੇ ਉਹਦਾ ਵੈਸੇ ਹੱਲ ਕੋਈ ਹੋ ਨਹੀਂ ਰਿਹਾ। ਉੱਥੇ ਐਮ ਐਲ ਏ ਸਾਹਿਬ ਵੱਲੋਂ ਸਪੈਸ਼ਲ ਕੋਟੇ 'ਚੋਂ ਰੋਡ ਬਣਨ ਲਈ ਆਇਆ ਸੀ, ਪਰ ਉੱਥੇ ਕੁਝ ਪਿੰਡ ਦੇ ਨੁਮਾਇੰਦਿਆਂ ਨੇ ਜਾਂ ਉਹਨਾਂ ਦੇ ਸਰਕਾਰ ਤੋਂ ਥਰੂ ਫੋਨ ਕਰਾ ਕੇ ਉਹ ਕੰਮ ਰੋਕ ਦਿੱਤਾ ਗਿਆ ਤੇ ਹੁਣ ਉਹ ਕੰਮ ਰੁਕਿਆ ਹੋਇਆ ਹੈ। ਉੱਥੇ ਇੱਕ ਬਿਜਲੀ ਦਾ ਪੋਲ ਹੈ ਜੀ, ਜਿਹਦੇ ਵਿੱਚ ਜਾ ਕੇ ਕੋਈ ਵੀ ਕਦੇ ਵੀ ਕੋਈ ਹਾਦਸਾ ਹੋ ਸਕਦਾ। ਤਾਂ ਸਾਡੀ ਇੱਕ ਰਿਕੁਐਸਟ ਹੈ ਜੀ, ਉਸ ਰੋਡ ਦਾ ਵੀ ਪਲੀ- ਅ, ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਉੱਥੇ ਇੱਕ ਮਕਾ ਘਰ ਵੀ ਹੈ, ਜਿਹੜੇ ਅ, ਵਿਚਾਰੇ ਥੋੜ੍ਹੇ ਜਿਹੇ ਠੀਕ ਠਾਕ ਹੈ ਜੀ, ਉਹ ਉੱਥੇ ਮਿੱਟੀ ਪਾ ਨਹੀਂ ਸਕਦੇ, ਨਾ ਉਹਨਾਂ ਨੂੰ ਪਾਣ ਦਿੱਤੀ ਜਾ ਰਹੀ ਹੈ। ਉਸ ਘਰ ਦੇ ਨਾਲ ਪਾਣੀ ਪੂਰਾ ਖੜਾ ਹੈ ਜੀ, ਉਹ ਘਰ ਕਦੇ ਵੀ ਡਿੱਗ ਸਕਦਾ ਹੈ। ਉਸ ਦਾ ਕੋਈ ਜ਼ਿੰਮੇਵਾਰ ਨਹੀਂ ਜੀ। ਪਿੰਡ ਵਾਲੇ ਵੀ ਉੱਥੇ ਫੋਨ ਕਰਾ ਦਿੰਦੇ ਆ ਜੀ, ਐਮ ਐਲ ਏ ਥਰੂ ਕਰਾਉਂਦੇ ਜਾਂ ਕਿਆ, ਪਰ ਸਾਨੂੰ ਕੁਝ ਪਤਾ ਨਹੀਂ, ਲੇਕਿਨ ਉੱਥੇ ਕੰਮ ਨਹੀਂ ਹੋ ਰਿਹਾ। ਪਰ ਐਮ ਐਲ ਏ ਸਾਹਿਬ ਵੱਲੋਂ ਸਪੈਸ਼ਲ ਕੋਟੇ 'ਚ ਉੱਥੇ ਰੋਡ ਬਣਨ ਆਇਆ ਸੀ, ਪਰ ਰੋਕ ਦਿੱਤਾ ਗਿਆ। ਆ ਰੋਕਿਆ ਕਿਆ ਹੈ, ਇਹਦਾ ਕੋਈ ਪਤਾ ਨਹੀਂ, ਕਿਉਂ ਰੋਕਿਆ ਗਿਆ ਇਹ ਵੀ ਕੋਈ ਪਤਾ ਨਹੀਂ। ਬਸ ਉਹ ਪਾਣੀ ਦਾ ਹੱਲ ਉਹ ਵੀ ਕੀਤਾ ਜਾਵੇ।
ਆਪਣਾ ਨਾਮ ਕੀ ਹੈ, ਕਿਹੜੇ ਪਿੰਡ ਤੋਂ, ਸਮੱਸਿਆ ਕੀ ਹੈ?
ਸਰ, ਪਿੰਡ ਨਾਮ ਮੋਹਨ ਲਾਲ ਸਨ ਰਾਮਕ੍ਰਿਸ਼ਨ, ਪਿੰਡ ਕਟਵਾਰਾ, ਤਹਿਸੀਲ ਬਲਾਚੌਰ।
ਹਾਂ, ਕੀ ਕੀ ਮਸਲਾ ਕੀ ਹੈ ਪਿੰਡ ਦਾ?
ਸਮੱਸਿਆ ਸਾਰੇ ਸੀ- ਪਿੰਡ ਦਾ ਸਾਰਾ ਸੀਵਰੇਜ ਦਾ ਪਾਣੀ ਲਿਆ ਕੇ ਸਕੂਲ ਦੇ ਮੂਹਰੇ ਛੱਡਤਾ। ਛੋਟੇ ਛੋਟੇ ਬੱਚੇ ਹੈ, ਨਾ ਲੱਖ ਹੁੰਦਾ ਨਾ ਵਿੱਚੋਂ ਬਹੁਤ ਹੈ, ਗੰਦਾ ਪਾਣੀ ਹੈ, ਬਹੁਤ ਸਮੱਸਿਆ ਇੱਥੇ। ਛੋਟੇ ਛੋਟੇ ਬੱਚਿਆਂ ਨੂੰ ਚੱਕ ਕੇ ਲਿਖਾ ਰਹੇ, ਕੱਲ੍ਹ ਤੋਂ ਸਕੂਲ ਖੁੱਲ੍ਹੇ ਹੈ, ਬਹੁਤ ਸਮੱਸਿਆ ਆ ਰਹੀ ਹੈ।
ਇਹ ਕਬ ਤੋਂ ਕਬ ਤੋਂ ਸਮੱਸਿਆ ਆ ਰਹੀ ਹੈ?
ਇਹ ਹੋ ਗਏ ਇਹ ਛੇ ਮਹੀਨੇ ਹੋ ਗਏ ਜੀ।
ਤੁਸੀਂ ਪਹਿਲੇ ਬੋਲਣਾ ਸ਼ੁਰੂ ਹੈ, ਦੋ ਮਿੰਟ।
ਇਹ ਪੰਚਾਇਤ ਨੂੰ ਬਾਰ-ਬਾਰ ਕਹਿ ਚੁੱਕੇ, ਸਰਪੰਚ ਨੂੰ ਕਹਿ ਚੁੱਕੇ ਆ, ਕਈ ਵਾਰ ਮੁੰਡਿਆਂ ਨੇ ਪਿੰਡ ਇਕੱਠਾ ਕੀਤਾ ਹੈ, ਸਰਪੰਚ ਅੱਜ ਕੱਲ੍ਹ ਕਰੀ ਜਾਂਦਾ ਹੈ। ਸਾਰੀ ਪੰਚਾਇਤ ਜ਼ਿੰਮੇਵਾਰੀ ਦੀ ਜੀ। ਤੇ ਵਿਧਾਇਕ ਵਿਧਾਇਕ ਕੋਲ ਵੀ ਜਾਏ, ਜੈ ਸਿੰਘ ਰੌੜੀ ਕੋਲ ਵੀ ਜਾਏ, ਕੋਈ ਸਮੱਸਿਆ ਨਹੀਂ ਹੱਲ ਹੋ ਰਹੀ ਸਾਡੀ।
ਅੱਛਾ, ਡਿਪਟੀ ਸਾਹਿਬ ਕੋਲ ਜਾ ਕੇ?
ਹਾਂਜੀ, ਸਭ ਕੁਝ ਆਇਆ ਜੀ।
ਨਾਨਕੇ ਉਹਨਾਂ ਦੇ ਪਿੰਡ ਹੈ?
ਹਾਂਜੀ, ਨਾਮ ਨਾਨਕੇ ਪਿੰਡ ਜੀ, ਨਾਨਕੇ।
ਸਾਹਿਬ ਦੇ।
ਹਾਂਜੀ ਹਾਂਜੀ ਨਾਨਕੇ ਇਹ ਪਾਣੀ ਦਾ ਮਸਲਾ ਹੱਲ ਨਹੀਂ ਹੋ ਰਿਹਾ ਜੀ।
ਫਿਰ ਵੀ ਸਮੱਸਿਆ ਹੱਲ ਨਹੀਂ ਹੋ ਰਿਹਾ?
ਇਹ ਜਿਹੜਾ ਛੱਪੜ, ਇਹਦੇ ਵਿੱਚ ਕਿੰਨੇ ਘਰਾਂ ਦਾ ਪਾਣੀ ਪੈ ਰਿਹਾ?
ਅੱਧੇ ਪਿੰਡ ਦਾ ਪਾਣੀ ਪੈ ਰਿਹਾ। ਹਾਂ ਸਰ, ਸ- ਇਹਦਾ ਅੱਧੇ ਪਿੰਡ ਦਾ ਪਾਣੀ ਪੈ ਰਿਹਾ ਛੱਪੜ ਵਿੱਚ ਪਰਲੇ ਪਾਸੇ ਦਾ। ਉਹੀ ਬੰਦੇ ਰੋਕ ਰਹੇ ਜਿਹਨਾਂ ਦਾ ਪਾਣੀ ਪੈ ਰਿਹਾ।
ਤੇ ਸਕੂਲ ਦੇ ਬੱਚੇ ਕਿੱਥੋਂ ਜਾਂਦੇ ਆ?
ਸਕੂਲ ਦੇ ਬੱਚੇ ਚੱਕ ਕੇ ਮਾਂ ਪਿਓ ਲਿਖਾਉਂਦੇ ਬੱਚਿਆਂ ਨੂੰ ਰੋਜ਼ ਜੀ।
ਹੁਣ ਤਾਂ ਅੱਜ ਬਾਰਿਸ਼ ਹੋਈ, ਜਦ ਮੌਕੇ 'ਤੇ ਅਸੀਂ ਆਏ, ਬਾਰਿਸ਼ ਦਾ ਬਾ-
ਉਹ ਦੇਖੋ ਬੱਚੇ ਬਾਹਰ ਖੜੇ, ਦੇਖ ਲਓ, ਨਿਗਾਹ ਮਾਰ ਸਕਦੇ ਬਾਹਰ। ਸਕੂਲ ਦਾ ਟਾਈਮ ਹੋ ਗਿਆ, ਮਾਸਟਰ ਵੀ ਇੱਧਰੋਂ ਬਾਹਰੋਂ ਕੰਧਾਂ ਟੱਪ ਟੱਪ ਕੇ ਜਾ ਰਹੇ ਹੈ ਸਕੂਲ ਵਿੱਚ। ਬਹੁਤ ਸਮੱਸਿਆ ਸਰ।
ਆਏ ਨਹੀਂ ਸਰ, ਐਮਐਲਏ ਤੁਹਾਡੇ ਪਿੰਡ ਨਹੀਂ ਆਇਆ?
ਐਮਐਲਏ ਨਹੀਂ ਆਇਆ, ਇੱਕ ਮੌਕਾ ਦੇ ਗਿਆ।
ਹੂੰ, ਕੀ ਕਹਿੰਦੇ ਨੇ?
ਉਹ ਕਹਿੰਦੇ ਕਿ ਦੋ ਚਾਰ ਦਿਨ 'ਚ ਹੋ ਜਾਊਗਾ, ਦੋ ਚਾਰ ਦਿਨ ਕਰੀ ਜਾਂਦੇ, ਹੋ ਨਹੀਂ ਰਿਹਾ ਮਸਲਾ ਹੱਲ।
ਹੋ ਨਹੀਂ ਰਿਹਾ।
ਨਹੀਂ ਹੋ ਰਿਹਾ ਜੀ।
ਤੇ ਸਰਕਾਰ ਤਾਂ ਕਹਿੰਦੇ ਬਦਲਾਅ ਦੀ ਸਰਕਾਰ ਹੈ, ਹਰ ਪਿੰਡ ਦਾ ਕੰਮ ਕਰਾਂਗੇ ਜੀ।
ਬਦਲਾਅ ਦੇਖਦਾ ਪਾਣੀ ਬਦਲਾਅ ਜੀ ਦੇਖਦਾ ਤਾਂ ਬਦਲਾਅ ਤਾਂ ਹੋਇਆ ਜਿਹੜਾ ਹੋਇਆ ਦੇਖਾ ਸਾਡੇ ਸਾਹਮਣੇ ਜੀ।
ਗੰਦਗੀ ਪਾਣੀ 'ਚ।
ਬਹੁਤ ਗੰਦੇ ਹਾਲ ਹੈ ਜੀ।
ਠੀਕ ਹੈ।
ਤਿਲਕਰਾਜ। ਦੇਖੋ, ਅਸੀਂ ਪ੍ਰਸ਼ਾਸਨ ਪਿੰਡ ਕਟਵਾਰਾ ਵੱਡਾ, ਅਸੀਂ ਮਤਲਬ ਬਹੁਤ ਮਸਲਾ ਠਾ ਹਟੇ।
ਪਿੰਡ ਕਿਹੜਾ ਜੀ? ਠੀਕ ਹੈ ਜੀ।
ਪੰਜ ਸਾਲ ਪਹਿਲੇ ਕਾਂਗਰਸੀ ਸਰਕਾਰ ਆਈ, ਉਹਨਾਂ ਨੇ ਕੁਝ ਨਹੀਂ ਕਰਿਆ ਹੈ। ਹੁਣ ਭਗਵੰਤ ਮਾਨ ਆ ਗਿਆ, ਡੇਢ ਸਾਲ ਹੋ ਗਿਆ। ਕੋਈ ਕਹਿੰਦਾ ਐਮਐਲਏ ਮੈਂ ਆਂਦਾ, ਕੋਈ ਕਹਿੰਦਾ ਮੈਂ ਜਾਂਦਾ। ਜੇ ਪੰਚਾਇਤ ਨੂੰ ਬੁਲਾਉਂਦੇ ਆ, ਪੰਚਾਇਤ ਇੱਕ ਦਿਨ ਕਹਿੰਦੀ ਮੈਂ ਆ ਗਿਆ, ਇੱਕ ਦਿਨ ਕਹਿੰਦੀ ਮੈਂ ਨਹੀਂ ਆਂਦਾ, ਦੂਏ ਦਿਨ ਮਸਲਾ ਹੋਣਾ ਫੇਲ ਕਰਨ ਦੇ ਹੈ। ਆ ਅੱਠ ਦਸ ਦਿਨ ਫੇਰ ਲੰਘਾਤੇ, ਅੱਜ ਫੇਰ ਬਾਰਿਸ਼ ਹੋ ਗਈ। ਆ ਦੇਖ ਲਓ, ਪਿੰਡ ਪੂਰੀ ਲਾਈਨ ਲੱਗੀ ਵੀ ਆ, ਨਿਆਣਿਆਂ ਦੇਖ ਲਓ ਹਾਲ ਕਿਆ ਹੈ। ਕਿਸੇ ਬੱਚੇ ਦਾ ਕੋਈ ਇਹਦਾ ਕਾਂਡ ਹੋ ਗਿਆ ਤਾਂ ਅਸੀਂ ਫਿਰ ਬਖਸ਼ਣ ਵਾਲੇ ਬੰਦੇ ਹੈ ਨਹੀਂ। ਸਾਡੀ ਵੱਲੋਂ ਪਾਣੀ ਪਾਣੇ ਕਿਸੇ ਦੇ ਬਾਹਰ ਜਾ ਕੇ, ਚਾਹੇ ਭਗਵੰਤ ਮਾਨ ਪਾ ਲਵੇ, ਚਾਹੇ ਕੋਈ ਹੋਰ ਸਰਕਾਰ ਪਾ ਲਵੇ।
ਇਹ ਪਾਣੀ ਦਾ ਨਿਕਾਸ ਹੈ ਨਹੀਂ ਕੋਈ?
ਪਾਣੀ ਦਾ ਨਿਕਾਸ ਹੈ ਕਿ ਹੁਣ ਸਾਨੂੰ ਪਤਾ ਨਹੀਂ ਇਸ ਗੱਲ ਦੇ ਬਾਰੇ ਉਹਨਾਂ ਨੇ ਸੀਵਰੇਜ ਕਿਉਂ ਪਾਇਆ ਅੱਜ। ਮਤਲਬ ਇਸ ਗੱਲ ਤੋਂ ਮਤਲਬ ਜਦ ਤੋਂ ਉਹਨਾਂ ਨੂੰ ਪਤਾ ਨਹੀਂ ਥਾ ਪਲਾਨਿੰਗ ਦਾ ਜਾਂ ਨਕਸ਼ਾ ਅਥਾਈ ਨਹੀਂ ਥੇ, ਤਾਂ ਉਹਨਾਂ ਨੇ ਸੀਵਰ ਪਾਇਆ ਕਿਉਂ? ਅੱਗੇ ਜੋ ਕੋਈ ਹੁੰਦਾ ਤਾਂ ਹੁੰਦਾ, ਤਾਂ ਫਿਰ ਦੇਖੀ ਜਾਂਦੀ।
ਛੱਪੜ ਦਾ ਪਾਣੀ ਆਉਂਦਾ ਜੀ? ਛੱਪੜ ਪਾਣੀ।
ਛੱਪੜ ਦਾ ਪਾਣੀ ਨਹੀਂ, ਪਿੰਡ ਦਾ ਪਾਣੀ ਆਂਦਾ ਇਹ, ਪੂਰੇ ਪਿੰਡ ਦਾ ਹੀ ਪਾਣੀ ਇਹ।
ਅੱਛਾ, ਪਿੰਡ ਦਾ ਪਾਣੀ।
ਅੱਧੇ ਪਿੰਡ ਦਾ ਵੀ ਸਿੜਤਾ, ਅੱਧਾ ਪਿੰਡ ਇੱਧਰ ਰਹਿ ਗਿਆ ਇਹ।
ਹੁਣ ਸਰਪੰਚ ਕੀ ਕਹਿੰਦੇ ਇਸ ਵੇਲੇ?
ਇਹਦੇ ਹੈ ਜੀ ਸਰਪੰਚ ਜੇ ਹੁੰਦਾ ਤਾਂ ਇਹ ਗੱਲ ਨਾ ਹੁੰਦੀ।
ਸਰਪੰਚ ਕੀ ਕਹਿੰਦੇ?
ਸਰਪੰਚ ਤਾਂ ਬਸ ਅੱਜ ਆ ਗਿਆ, ਪਰਸੋਂ ਅਸੀਂ ਬੁਲਾਇਆ ਇੱਥੇ, ਨਹੀਂ ਕਹਿੰਦਾ ਜੀ ਮੈਂ ਪਹਿਲੀ ਤਰੀਕ ਨੂੰ ਤੁਹਾਡਾ ਇਹ ਹੱਲ ਕਰ ਦੂੰਗਾ। ਫਿਰ ਉਹ ਸੰਤੋਸ਼ ਦਾ ਮੁੰਡਾ ਆਇਆ ਕਟਾਰੀਆ ਦਾ, ਉਹ ਅੱਛਾ ਖੜ ਕੇ ਚਲਾ ਗਿਆ।
ਠੀਕ ਹੈ। ਹੂੰ।
ਚਲੋ ਅਸੀਂ ਉਹਨੂੰ ਕਿਹਾ ਜੀ ਸਾਡਾ ਹੱਲ ਮਸਲਾ ਖਰਾਬ ਹੈ, ਮਤਲਬ ਇਹਨੂੰ ਥੋੜਾ ਹੱਲ ਕਰੋ, ਲੇਕਿਨ ਉਹ ਵੀ ਨਹੀਂ ਆਇਆ ਹੈ। ਉਹ ਕੱਲ ਕਹਿੰਦੇ ਸੰਤੋਸ਼ ਨੇ ਆਣਾ, ਉਹ ਵੀ ਨਹੀਂ ਆਈ ਹੈ।
ਕਿਆ ਮੰਗ ਕਰਦੇ ਤੁਸੀਂ?
ਮੰਗ ਸਾਡਾ ਪਾਣੀ ਦਾ ਮਸਲਾ, ਇਹਨੂੰ ਕਿਸੇ ਤਰ੍ਹਾਂ ਢੰਗ ਹੱਲ ਕਰਿਆ ਜਾਵੇ। ਸਾਰਾ ਪਿੰਡ ਸਾਡਾ ਖੱਜਲ ਹੈ। ਦੇਖੋ ਕੋਈ ਲੰਘ ਕੇ ਦੱਸ ਦਿਓ ਸਾਨੂੰ।
ਠੀਕ ਹੈ ਜੀ।
ਹੋ ਚੁੱਕਿਆ ਹੈ। ਇੱਥੇ ਸਿਰਫ ਵੋਟਾਂ ਦਾ ਮੋਹਰੇ ਰੱਖਿਆ ਜਾਂਦਾ ਹੈ, ਚਾਹੇ ਉਹ ਚੂੜਪੁਰ ਰੋਡ ਹੈ, ਉੱਥੇ ਕੰਮ ਚੱਲਦਾ ਚੱਲਦਾ ਐਮ ਏ ਵੱਲੋਂ, ਐਮ ਐਲ ਏ ਸਾਹਿਬ ਵੱਲੋਂ ਭੇਜੇ ਗਏ ਬੰਦੇ ਕੰਮ ਕਰਾਉਣ ਵਾਸਤੇ, ਲੇਕਿਨ ਬਾਅਦ 'ਚ ਉਹੀ ਰਾਜਨੀਤੀ ਕਰਕੇ ਉਸ ਰੋਡ ਨੂੰ ਚੱਲਦੇ ਚੱਲਦੇ ਬੰਦ ਕਰਾ ਦਿੱਤਾ ਗਿਆ। ਹੁਣ ਇੱਥੇ ਵੀ ਆਹ ਸਕੂਲ ਦੇ ਮੂਹਰੇ ਤੁਸੀਂ ਦੇਖ ਲਓ, ਇੱਥੇ ਅਸੀਂ ਇੱਕ ਪ੍ਰਯਾਸ ਟੀਮ ਬਣਾਈ ਗਈ ਸਾਡੀ, ਉਹਨੇ ਲੱਖਾਂ ਰੁਪਈਆ ਖਰਚ ਕਰਕੇ ਉਹਦਾ ਇਹ ਯਤਨ ਕਰ ਰਹੇ ਕਿ ਸਕੂਲ ਚੱਲੇ, ਪਰ ਆ ਪਿੰਡ ਦੇ ਰਾਜਨੀਤੀ ਕਾਰਨ ਆਹ ਸਕੂਲ ਦਾ ਹਾਲ ਤੁਸੀਂ ਦੇਖ ਲਓ। ਆਹ ਸਾਡਾ ਗਰਾਊਂਡ ਹੈ, ਆਹ ਬੱਚੇ ਛੋਟੇ ਛੋਟੇ ਇੱਥੇ ਪੜ੍ਹਦੇ ਆ, ਕਿੱਦਾਂ ਆਉਂਗੇ ਮੈਨੂੰ ਤਾਂ ਸਮਝ ਨਹੀਂ ਲੱਗ ਰਹੀ ਕਿ ਸਾਡੇ ਪਿੰਡ ਦਾ ਕਿਆ ਹੋਊਗਾ। ਰੱਬ ਹੀ ਰਾਖਾ ਜੀ ਸਾਡੇ ਪਿੰਡ ਦਾ। ਹੁਣ ਤਾਂ ਇਹ ਸਰਕਾਰਾਂ ਮੂਹਰੇ ਅਪੀਲ ਹੈ ਕਿ ਆਪ ਹੀ ਕੰਮ ਆ ਕੇ ਕਰਾਉਣੇ ਚਾਹੀਦੇ ਉਹਨਾਂ ਨੂੰ, ਕਿਉਂਕਿ ਸਾਡੇ ਪੰਚਾਇਤ ਦਾ
ਨਾਲੇ ਕਹਿੰਦੇ ਵੀ ਨਵੀਂ ਨਵੀਂ ਜਿਹੜੀ ਸਰਕਾਰ ਹੈ, ਬਦਲਾਅ ਬਹੁਤ ਲੈ ਰਹੀ ਪੰਜਾਬ ਦੇ ਅੰਦਰ।
ਹਾਂਜੀ ਅਸੀਂ ਤਾਂ ਇਹ ਸੋਚਿਆ ਸੀ ਕਿ ਵੀ ਜਦ ਤੋਂ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਕਿ ਕੁਝ ਬਦਲਾਅ ਹੋਊਗਾ, ਪਰ ਬਦਲਾਅ ਕੋਈ ਸਾਡੇ ਪਿੰਡ ਦੇ ਵਿੱਚ ਤਾਂ ਖਾਸ ਤੌਰ ਤੇ ਕੋਈ ਬਦਲਾਅ ਦੇਖਣ ਨੂੰ ਮਿਲ ਨਹੀਂ ਰਿਹਾ। ਹਰ ਪਾਸੇ ਇਹੀ ਹਾਲ ਹੈ, ਚਾਹੇ ਉਹ ਚੂੜਪੁਰ ਰੋਡ ਦੇਖ ਲਓ, ਚਾਹੇ ਸਾਡੇ ਪਿੰਡ ਦੀਆਂ ਗਲੀਆਂ ਨਾਲੀਆਂ ਦੇਖ ਲਓ, ਚਾਹੇ ਆਹ ਸਾਡੇ ਪਿੰਡ ਦਾ ਸਕੂਲ ਦੇਖ ਲਓ। ਬਹੁਤ ਹੀ ਮਾੜਾ ਹਾਲ ਹੈ ਜੀ, ਬਹੁਤ ਮਾੜਾ ਹਾਲ ਹੈ। ਸਰਕਾਰ ਮੂਹਰੇ ਸਾਡੀ ਤਾਂ ਇਹ ਹੱਥ ਜੋੜ ਕੇ ਅਪੀਲ ਹੈ ਕਿ ਸਾਡੇ ਪਿੰਡ ਦਾ ਹਾਲ ਵਧੀਆ ਕੀਤਾ ਜਾਵੇ।
ਆਰਾਮ ਨਾਲ, ਆਰਾਮ ਨਾਲ।
ਚ ਚੁੱਭਦੇ ਕੱਚ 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 ਚ ਹੋ ਗਿਆ ਪੈਰ ਚ।
ਚੱਲ ਚੱਲ ਚੱਲ, ਮਜ਼ਾਕ ਹੈ ਤੂੰ।
ਇਹ ਫਿੱਕਾ ਹੋਣਾ ਜੀ।
ਉਹ ਵਾਲੀਬਾਲ ਦਾ ਗਰਾਊਂਡ।
ਹਾਂਜੀ, ਪਿੰਡ ਕਟਵਾਰਾ ਕਲਾਂ।
ਕਿਹੜੇ ਪਿੰਡ ਦੇ ਹੋ? ਹਾਂ, ਕੀ ਮਸਲਾ ਕੀ ਹੈ ਜੀ?
ਮਸਲਾ ਇਹ ਹੈ, ਜਿਹੜਾ ਛੱਪੜ 'ਚ ਪਾਣੀ ਪਾਉਂਦੇ ਨਾ, ਪਹਿਲਾਂ ਸੀਵਰੇਜ ਪਾਉਣ ਤੋਂ ਪਹਿਲਾਂ ਪੰਚਾਇਤ ਨੇ ਦੇਖਿਆ ਨਹੀਂ ਵੀ ਸਾਡੇ ਕੋਲ ਜਗ੍ਹਾ ਹੈ ਜਾਂ ਨਹੀਂ ਹੈ ਪਾਉਣ ਨੂੰ ਜੀ। ਸੀਵਰੇਜ ਸ਼ੁਰੂ ਕਰਕੇ ਲਿਆ ਕੇ ਇੱਥੇ ਛੱਡ ਦਿੱਤਾ। ਅੱਗੇ ਮਲਕੀਤ ਹੈ ਲੋਕਾਂ ਦੀ, ਅਸੀਂ ਇਹ ਵੀ ਨਹੀਂ ਕਹਿੰਦੇ ਕਿ ਇਹਦੀ ਮਲਕੀਤ 'ਚ ਪਾ ਦਿਓ, ਪਰ ਛੱਪੜ ਅੱਜ ਤੋਂ ਸਾਲ ਪਹਿਲਾਂ ਪਿੰਡ ਦਾ ਫੈਸਲਾ ਹੋਇਆ ਤਾਂ ਵੀ ਅਸੀਂ ਗੱਭੇ ਬੰਨ੍ਹ ਲਾ ਕੇ ਇੱਕ ਸਾਈਡ ਗੰਦਾ ਪਾ ਦੇਵਾਂਗੇ, ਟੋਭੇ ਦਾ ਪਾਣੀ ਵੀ ਕੱਢ ਦਿੱਤਾ। ਉਹ ਤੋਂ ਬਾਅਦ ਕੋਈ ਕੰਮ ਨਹੀਂ। ਅਸੀਂ ਇਹ ਕਹਿੰਦੇ ਵੀ ਛੋਟਾ ਛੱਪੜ ਬਣਾ ਕੇ ਉਹ 'ਚ ਪਾ ਕੇ ਓਵਰਫਲੋ ਪਾਈਪ ਲਾਇਆ ਜਾਵੇ ਇਹ 'ਚ। ਇਹ ਸਮੱਸਿਆ ਜੀ ਸਾਡੀ।
ਪੰਚਾਇਤ ਕੀ ਕਹਿੰਦਾ ਫਿਰ?
ਇਹਦੇ 'ਚ ਲੈਟਰਿੰਗਾਂ ਦਾ ਪਾਣੀ ਆ ਰਿਹਾ ਜੀ, ਕਾਫੀ ਪੱਕੀਆਂ ਲੈਟਰਿੰਗਾਂ।
ਠੀਕ ਹੈ ਜੀ।
ਸਮੱਸਿਆ ਇਹ ਹੈ ਜੀ।
ਠੀਕ ਹੈ, ਸਰਪੰਚ ਕੀ ਕਹਿੰਦਾ?
ਪੰਚਾਇਤ ਹੁਣ ਵੀ ਕਹਿੰਦੇ ਵੀ ਅਸੀਂ ਜੀ ਕਰਦੇ ਹਾਂ, ਕਰਾਉਂਦੇ, ਐਮ ਐਲ ਏ ਸਾਹਿਬ ਨੇ ਅੱਜ ਜਾਣਾ ਤਾਂ ਜੀ ਇੱਥੇ, ਉਹ ਕਹਿੰਦੇ ਅਸੀਂ ਆ ਕੇ ਕਰਵਾਉਂਦੇ ਮਸਲਾ ਹੱਲ।
ਅੱਛਾ ਜੀ। ਫਿਰ ਮਸਲਾ ਹੱਲ ਹੋ ਜੂ ਸਾਰੇ ਦਾ?
ਇਹ ਗੱਲ ਕਹੀ ਹੈ ਵੀ ਕਰਾਉਂਦੇ, ਜਾਂ ਬੰਨ ਲੱਗ ਜਾਣਾ ਫਿਰ ਹੋ ਹੀ ਜਾਣਾ ਜੀ, ਹੱਲ ਹੋ ਜਾਣਾ ਜੀ ਫਿਰ।
ਮਸਲਾ ਹੱਲ ਹੋ ਜੂ, ਮਸਲਾ ਹੱਲ ਹੋ- ਮਸਲਾ ਹੱਲ ਹੋ ਜੂ ਫਿਰ। ਵਧੀਆ, ਮਸਲਾ ਹੱਲ ਹੋਣਾ ਚਾਹੀਦਾ।
ਹਾਂਜੀ,
ਠੀਕ ਹੈ ਜੀ।
ਜੀ ਪਿੰਡ ਕਟਵਾਰਾ ਕਲਾਂ ਦਾ ਵਾਸੀ ਹਾਂ
ਹੁਣ ਆਪਣੇ ਤਾਂ ਕਿਸੇ ਨੇ ਵੀ ਨਹੀਂ ਪਾਉਣਾ, ਅਸੀਂ ਤਾਂ ਆਪ ਕਹਿੰਦੇ ਆ ਵੀ ਇਹਦਾ ਬੰਨ ਲੱਗ ਜਾਵੇ, ਸਾਨੂੰ
ਹੂੰ।
ਸਰ ਜੀ। ਅਸੀਂ ਪੰਚਾਇਤ ਨੂੰ ਵੀ ਬੇਨਤੀ ਕੀਤੀ ਸੀ ਵੀ ਜਿਹੜਾ ਇਹ
ਪੱਕਾ ਰੱਖੋ।
ਤੁਸੀਂ ਪਿੰਡ ਵਾ ਤੁਸੀਂ ਪਿੰਡ ਵਾਸੀ ਹੋ?
ਪਿੰਡ ਵਾਸੀ ਹਾਂ ਜੀ, ਅਤੇ ਅਸੀਂ ਬੀ ਡੀ ਓ ਸਾਹਿਬ ਨੂੰ ਵੀ, ਐਮ ਐਲ ਏ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ ਵੀ ਜਿਹੜਾ ਇਹ ਗੰਦਾ ਪਾਣੀ ਹੈ, ਇਹ ਜਿਹੜਾ ਛੱਪੜ ਹੈਗਾ, ਇਹ ਪਿੰਡ ਦੇ ਸੈਂਟਰ 'ਚ ਹੈਗਾ, ਲੈਟਰਿੰਗਾਂ ਦੇ ਖੱਡੇ ਪੱਕੇ ਆ, ਗੰਦਗੀ ਨਾਲ ਬਿਮਾਰੀ ਫੈਲਣ 'ਤੇ ਅਸੀਂ ਕਿਹਾ ਤਾਂ ਵੀ ਪਿੰਡ ਕਿਤੇ ਵੀ ਸੈਪਰੇਟ ਜਗ੍ਹਾ ਸਾਈਡ 'ਤੇ ਲੈ ਕੇ ਉਹਨੂੰ ਪਿੰਡ ਤੋਂ ਥੋੜ੍ਹਾ ਦੂਰ ਕਰਕੇ ਪਾਣੀ ਇਹ ਜਿਹੜਾ ਸੀਵਰੇਜ ਦਾ ਪਾਇਆ ਜਾਵੇ।
ਅੱਛਾ ਜੀ। ਹੂੰ। ਹੂੰ।
ਵੈਸੇ ਉਹਨਾਂ ਨੇ ਹਾਂ ਭਰੀ ਹੈ, ਬਾਕੀ ਪਤਾ ਨਹੀਂ ਪੰਚਾਇਤ ਦੇ ਆਪਣੇ ਚੇਤੇ 'ਚ ਕੀ ਹੈ ਜੀ। ਵੈਸੇ ਪੰਚਾਇਤ ਨੇ ਕਿਸੇ ਨਾਲ ਕੋਈ ਰਾਏ ਕਰਕੇ ਪਹਿਲੇ ਇਹ ਪਾਣੀ ਨਹੀਂ ਲਿਆਂਦਾ ਵਾ ਜੀ। ਸੀਵਰੇਜ ਦੋ ਚਾਰ ਬੰਦਿਆਂ ਦੇ ਨਾਲ ਇਹਨਾਂ ਨੇ ਸਹਿਮਤ ਹੋ ਕੇ ਸਰਪੰਚ ਸਾਹਿਬ ਨੇ ਆਪਣਾ ਇੱਥੇ ਸੀਵਰੇਜ ਲਿਆ ਕੇ ਛੱਡ ਦਿੱਤਾ।
ਹੂੰ।
ਆਹ ਪੈਪ ਅੱਗੇ ਪਏ ਵੇ ਹੈ, ਇਹ ਬਦਰ ਵੈਸੇ ਲੱਗਿਆ ਤਾ, ਉਹ ਪੈਪ ਹੁਣ ਬੰਦ ਹੋ ਚੁੱਕੇ ਵੇ, ਉਸ ਕਰਕੇ ਜਿਹੜਾ ਇਹ ਪਾਣੀ ਹੈ ਇਕੱਠਾ ਹੋ ਗਿਆ।
ਇਕੱਠਾ ਹੋ ਰਿਹਾ।
ਵੈਸੇ ਇਹ ਪੈਪ ਜਿਹੜੇ ਅੱਜ ਤੋਂ ਪੰਦਰਾਂ ਅਠਾਰਾਂ ਸਾਲ ਪਹਿਲੇ ਪੈ ਚੁੱਕੇ ਵੇ ਜੀ।
ਸਮੱਸਿਆ ਦਾ ਹੱਲ ਕਿੱਦਾਂ ਹੋਏਗਾ ਫਿਰ?
ਅਸੀਂ ਸਮੱਸਿਆ ਦਾ ਹੱਲ ਇਹ ਕਿਹਾ ਤਾਂ ਇਹਨਾਂ ਨੂੰ ਵੀ ਪਿੰਡ ਇਕੱਠਾ ਕਰੋ, ਕਿਤੇ ਸਾਈਡ 'ਤੇ ਪਾਣੀ ਜਿਹੜਾ ਹੈਗਾ ਜਗ੍ਹਾ ਲੈ ਕੇ ਉੱਥੇ ਸੀਵਰੇਜ ਪਾਣੀ ਉੱਥੇ ਸਾਈਡ 'ਤੇ ਪਾ ਦਿਓ, ਜਿੱਥੇ ਪਿੰਡ ਨੂੰ ਕੋਈ ਗੰਦਗੀ ਦਾ ਸਮੱਸਿਆ ਨਾ ਹੋਵੇ।
ਗੰਦਗੀ ਨਾ ਹੋਵੇ। ਠੀਕ ਹੈ।
ਪਿੱਛੇ ਖੜੇ, ਇਹਨਾਂ ਨੂੰ ਪਿੱਛੇ ਰਹਿਣਾ।
ਹੋਰ ਹੈ ਕੋਈ?
ਇਹ ਨਿਊਜ਼ ਵਾਲਾ ਜੀ ਬੰਦਾ ਪੇਪਰ ਵੰਡ ਰਿਹਾ।
ਤੁਹਾਡੇ ਨਿਗਾਹ ਦੇ ਸਾਹਮਣੇ ਹੀ ਹੈ, ਸਰਪੰਚ ਨੇ ਪਾਣੀ ਘਰੀ ਦਾ ਪਾਣਾ ਨਹੀਂ ਇਹ।
ਕੀ ਹੈ ਔਰ ਕਿਹੜੇ ਪਿੰਡ ਦੇ ਹੋ?
ਪਰਮਜੀਤ ਲਾਲ ਕਟਵਾਰਾ।
ਸਰਪੰਚ ਹੋ ਤੁਸੀਂ?
ਹਾਂਜੀ, ਸਰਪੰਚ।
ਇਹ ਜਿਹੜੇ ਸਕੂਲ ਦੇ ਮੁੰਡੇ ਪਾਣੀ ਇਕੱਠੇ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਲਈ?
ਹਾਂਜੀ, ਅਸੀਂ ਇਹਦੇ ਬਾਰੇ ਕਹਿਣਾ ਚਾਹੁੰਦੇ ਹਾਂ ਜੀ, ਇਹ ਪਿੰਡ ਦਾ ਮਸਲਾ ਪਿੰਡ ਹੱਲ ਕਰ ਸਕਦਾ। ਪਾਣੀ ਸਰਪੰਚ ਦਾ ਘਰ ਤਾਂ ਪਾਣਾ ਨਹੀਂ, ਪਾਣੀ ਛੱਪੜ 'ਚ ਪਹਿਲਾਂ ਪੈਂਦਾ। ਉਹ ਮੋਘੇ ਦੇਖਦੇ, ਉਹਦੀ ਫੋਟੋ ਖਿੱਚ ਖਿੱਚ ਲਿਓ, ਠੀਕ ਹੈ ਜੀ। ਹੁਣ ਜਿਹੜੇ ਤਾਂ ਘਰਾਂ ਵਾਲੇ ਉਹ ਤਾਂ ਕਹਿੰਦੇ ਸਾਨੂੰ ਮੁਸ਼ਕਾਂ ਦਾ ਅਸੀਂ ਨਹੀਂ ਪੈਣ ਦੇਣਾ। ਉਧਰ ਖੇਤਾਂ ਵਾਲਿਆਂ ਦਾ ਨਾਲੀਆਂ ਦਾ ਪਾਣੀ ਕਹਿੰਦੇ ਅਸੀਂ ਨਹੀਂ ਲੈਣਾ। ਸਰਪੰਚ ਦੱਸੋ ਕਿੱਥੇ ਜਾਊਗਾ, ਕਿੱਥੇ ਪਾਵੇ ਪਾਣੀ?
ਜਦ ਤੁਹਾਨੂੰ ਲੋਕਾਂ ਨੇ ਵੋਟ ਪਾਇਆ, ਸਮੱਸਿਆ ਲਈ ਵੋਟ ਪਾਇਆ, ਸਮੱਸਿਆ ਖਤਮ ਤੁਸੀਂ ਕਰੋਗੇ ਨਾ ਜੀ।
ਨਹੀਂ ਨਹੀਂ, ਗੱਲ ਪਤਾ ਕਿੱਦਾਂ, ਲੋਕ ਤਾਂ ਮੈਨੂੰ ਕਹਿੰਦੇ, ਮੈਂ ਤਾਂ ਹੱਲ ਕਰਨ ਨੂੰ ਤਿਆਰ ਹਾਂ।
ਲੋਕ ਨੇ ਤੁਹਾਨੂੰ ਹੀ ਕਹਿਣਾ ਨਾ ਜੀ, ਲੋਕਾਂ ਦੇ ਹੱਥ 'ਚ ਤਾਂ। ਹਾਂ, ਕਿੱਦਾਂ ਹੱਲ ਕਰੋਗੇ ਤੁਸੀਂ?
ਪਾਣੀ ਹੁਣ ਦੱਸੋ ਮੈਂ ਪਾਊਂ ਕਿੱਥੇ, ਵੀ ਪਾਣੀ ਦਾ ਆਖਰ ਛੱਪੜ 'ਚ ਪਾਊ।
ਦੇਖੋ ਜੀ, ਕੋਈ ਪ੍ਰਪੋਜ਼ਲ ਤੁਹਾਡੇ ਕੋਲ ਹੋਣਾ, ਤੁਸੀਂ ਬੀਡੀਓ ਸਾਹਿਬ ਨੂੰ ਗੱਲ ਕਰਕੇ ਕਿਸੇ ਪ੍ਰਪੋਜ਼ਲ ਤੁਹਾਡੇ ਕੋਲ ਹੋਣਾ ਜੀ, ਪਾਣੀ ਕਿੱਦਾਂ ਨਿਕਲੋਗੇ?
ਵੀਡੀਓ ਸਾਹਿਬ ਵੀਡੀਓ ਸਾਹਿਬ ਨੂੰ ਵੀ ਅੱਜ ਮਿਲਣਾ ਤਾਂ ਅਸੀਂ।
ਇਹ ਸਮੱਸਿਆ ਕਿਵੇਂ ਨਿਕਲੇਗਾ? ਸਮੱਸਿਆ ਹੱਲ ਕਿਵੇਂ ਹੋਣੀ ਹੈ ਦੱਸੋ ਨਾ।
ਸਮੱਸਿਆ ਦਾ ਹੱਲ ਹੁਣ ਕਰਕੇ ਹੋਣੀ ਹੈ, ਪਿੰਡ ਸਾਰਾ ਹੱਲ ਕਰੂਗਾ।
ਇਹ ਕਿ ਸਮਾਰਟ ਸਕੂਲ ਹੈ, ਬੱਚੇ ਪੜ੍ਹਨ ਆਉਂਦੇ, ਹੁਣ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਗੰਦੇ ਪਾਣੀ 'ਚ ਲੰਘ ਕੇ ਸਾਰੇ ਜਾ ਰਹੇ ਨੇ।
ਮੈਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੈਨੂੰ ਦੀਦਾ ਹੀ ਹੈ ਹੁਣ। ਮੈਂ ਤਾਂ ਅੱਗੇ ਵੀ ਦੋ ਤਿੰਨ ਵਾਰੀ ਖਬਰ ਲਵਾ ਚੁੱਕਾ।
ਨਹੀਂ, ਖਬਰ ਦਾ ਮਸਲਾ ਤਾਂ ਨਹੀਂ ਹੋਣਾ, ਇੱਕ ਸਮੱਸਿਆ ਵੀ ਹੱਲ ਹੋਣਾ ਚਾਹੀਦਾ ਨਾ।
ਹਾਂ
ਲੋਕ ਜੋ ਇਕੱਠੇ, ਸੈਂਕੜੋਂ ਲੋਕ ਇਕੱਠੇ ਨੇ ਸੁਬਹ ਸੇ ਇੱਥੇ।
ਹਾਂ, ਸੈਂਕੜੇ ਲੋਕ ਇਕੱਠੇ ਆ, ਹੁਣ ਸਾਰੇ ਬੋਲ ਸਕਦੇ, ਇਹਨਾਂ ਦਾ ਪੱਖ ਸਾਰਿਆਂ ਦਾ ਪੁੱਛ ਲਓ।
ਨਹੀਂ, ਸਾਰੇ ਬਾਤ ਤੁਸੀਂ ਆਪਣਾ ਪੱਖ ਦੱਸੋ, ਤੁਸੀਂ ਸਮੱਸਿਆ ਕਿੱਦਾਂ ਹੱਲ ਹੋਏਗਾ ਇਹ?
ਇਕੱਲੇ ਸਮੱਸਿਆ ਦਾ ਹੱਲ ਤਾਂ ਦੇਖੋ ਜੀ, ਇਹਦਾ ਹੱਲ ਹੁਣ ਜਿੱਦਾਂ ਪਿੰਡ ਇਕੱਠਾ ਹੋਇਆ, ਇਹਦਾ ਕੋਈ ਸਾਧਨ ਬਣਾ ਲੈਣ, ਨਹੀਂ ਇੱਦਾਂ ਖੁੱਲ੍ਹੇ 'ਚ ਪੈਣ ਦੇਣਾ, ਇਹਦਾ ਕੋਈ ਹੋਰ ਸਾਧਨ ਬਣਾ ਲੈ। ਜੇ ਨਹੀਂ ਹੈ ਤਾਂ ਜੇ ਇਹਨਾਂ ਨੂੰ ਕਿਤੇ ਜਗ੍ਹਾ ਮਿਲਦੀ ਹੈ, ਦੋ ਕਨਾਲ ਜਗ੍ਹਾ ਲੈ ਲੈਣ।
ਪੰਚਾਇਤ ਦੀ ਕੋਈ ਜਗ੍ਹਾ ਹੈਗੀ ਹੈ?
ਪੰਚਾਇਤ ਦੀ ਜਗ੍ਹਾ ਹੈ ਨਹੀਂ, ਜੇ ਪੰਚਾਇਤ ਦੀ ਜਗ੍ਹਾ ਹੁੰਦੀ ਫੇਰ ਤਾਂ ਉੱਧਰ ਨੂੰ ਘੁਮਾਉਣ ਦੇ, ਫੇਰ ਤਾਂ ਗੱਲੇ ਕੋਈ ਨਹੀਂ ਤੀ।
ਅੱਛਾ ਜੀ, ਬੀਡੀਓ ਸਾਹਿਬ ਕੀ ਕਹਿੰਦੇ, ਡੀਡੀਪੀਓ ਕੀ ਕਹਿੰਦੇ ਇਸ ਮਸਲੇ ਨੂੰ?
ਵੀਡੀਓ ਸਾਹਿਬ ਤਾਂ ਹੁਣ ਨਵੇਂ ਆਏ ਜੀ, ਪਹਿਲੇ ਤਾਂ ਕਹਿੰਦੇ ਤੇ ਵੀ ਪਾ ਦਿਓ।
ਚਲੋ, ਸਮੱਸਿਆ ਤਾਂ ਬਹੁਤ ਪੁਰਾਣੀ ਹੈ ਨਾ ਜੀ, ਸਮੱਸਿਆ ਕੱਲ੍ਹ ਦੀ ਥੋੜ੍ਹੀ ਹੈ।
ਸਮੱਸਿਆ ਪੁਰਾਣੀ ਹੈ, ਫਿਰ ਜੇ ਇੱਥੇ ਮਤਲਬ ਅਸੀਂ ਵੀਡੀਓ ਸਾਹਿਬ ਨੂੰ ਲਿਆ ਕੇ ਪਾ ਇੱਥੇ ਲੜਾਈ ਝਗੜੇ ਦਾ ਖਤਰਾ, ਫਿਰ ਇੱਥੇ ਬੰਦਾ ਕਿਆ ਕਰੂਗਾ?
ਪੁਲਿਸ ਬੁਲਾ ਲਓ, ਪੁਲਿਸ ਲਿਆਓ, ਫਿਰ ਲਿਆਓ, ਪੁਲਿਸ ਲਿਆਓ, ਤਾਂ ਹੀ ਕੁਝ ਹੋਏਗਾ ਨਾ ਜੀ। ਕੋਈ ਪਰੇਸ਼ਾਨ ਕਰਦਾ ਉਹਨੂੰ ਚੱਕ ਕੇ ਅੰਦਰ ਕਰੋ।
ਚਲੋ ਉਹ ਤਾਂ ਹੁਣ
ਜੇ ਸਮੱਸਿਆ ਹੱਲ ਨਾ ਹੋਵੇ, ਰਾਸਤਾ ਕੀ ਨੇ ਇਸ ਦੇ?
ਇਹ ਪਾਈਪਲਾਈਨ ਪਹਿਲਾਂ ਪਈ ਹੋਈ ਜੀ ਸਰਪੰਚ ਸਾਹਿਬ, ਪਾਈਪਲਾਈਨ ਪਈ ਹੋਈ।
ਹੂੰ ਹੈ ਜੀ, ਪਾਈਪਲਾਈਨ ਪਹਿਲਾਂ ਪਈ ਉਹ ਬੰਦ ਹੋ ਗਈ।
ਕਾਰਨ ਬੰਦ ਕਿੱਦਾਂ ਹੋ ਗਈ?
ਮੈਂ ਤਾਂ ਪਤਾ ਨਹੀਂ ਕਾ ਨਹੀਂ, ਪੈਪ ਤਾਂ ਮੇਰੇ ਖਿਆਲ ਇਹਨਾਂ ਨੇ ਪਾਏ ਆ ਕਿੰਨੇ ਦਸ ਇੰਚੀ ਦੇ ਆ, ਪਤਾ ਨਹੀਂ ਬਾਰਾਂ ਇੰਚੀ।
ਛੋਟੀ ਪਾਈਪ ਸੀ, ਪਾਈਪ ਛੋਟੀ ਹੈ, ਪਾਈਪ ਛੋਟਾ ਵੱਡੀ ਹੈ।
ਨਹੀਂ, ਪੈਪ ਤਾਂ ਮੇਰੇ ਖਿਆਲ ਦਸ ਜਾਂ ਬਾਰਾਂ ਇੰਚੀ ਦੇ ਹੋਣੇ, ਇਹਨਾਂ ਨੂੰ ਪਤਾ ਜਿਨ੍ਹਾਂ ਨੇ ਪਾਏ ਹੋਏ, ਮੈਨੂੰ ਨਹੀਂ ਪਤਾ ਇਹਦੇ ਬਾਰੇ।
ਚਲੋ, ਪਿੰਡ ਤੁਸੀਂ ਵੀ ਰਹਿੰਦੇ ਹੋ, ਚਾਹੇ ਸਰਪੰਚ ਸੀਗੇ ਤੁਸੀਂ, ਤੁਸੀਂ ਰਹਿੰਦੇ ਹੀ ਹੋਣੇ ਪਿੰਡ 'ਚ, ਤੁਸੀਂ ਬਾਹਰ ਰਹਿੰਦੇ ਤੁਸੀਂ
ਨਹੀਂ ਨਹੀਂ, ਪੈਂਟ ਪਤਾ ਗੱਲ ਕਰਨਾ, ਦੇਖੋ ਇਹਨਾਂ ਨੇ ਇਹਦੇ ਵਿੱਚ ਸ਼ਾਇਦ ਮੈਨੂੰ ਦੇ ਲੈਂਦੇ, ਪੁੱਛ ਲੈਂਦੇ ਆ ਇਹਨਾਂ ਕਿਹੜੇ ਮੁੰਡਿਆਂ ਨੇ ਇਹਨਾਂ ਨੇ ਪਵਾਏ ਆ ਵੀ ਦਸ ਇੰਚੀ ਹੈ ਕਿ ਬਾਰਾਂ ਇੰਚੀ ਹੈ।
ਤੁਸੀਂ ਸਾਹਮਣੇ ਦੇਖੋ ਜੀ, ਸਮੱਸਿਆ ਦਾ ਹੱਲ ਕਿੱਦਾਂ ਹੋਏਗਾ ਦੱਸੋ ਮੈਨੂੰ ਸਿਰ।
ਸਮੱਸਿਆ ਦਾ ਹੱਲ ਹੁਣ ਪਾਣੀ ਖੜਾ ਜੀ, ਹੁਣ ਸਾਰਾ ਪਿੰਡ ਖੜਾ, ਇਹ ਦੱਸਣ ਪਏ ਕਿੱਦਾਂ ਹੱਲ ਹੋਣਾ ਚਾਹੀਦਾ। ਹੁਣ ਇਕੱਲਾ ਸਰਪੰਚ ਥੋੜ੍ਹੀ ਕਰ ਸਕਦਾ।
ਇਹ ਚ ਰੁਕਾਵਟ ਕੌ- ਰੁਕਾਵਟ ਪਿੰਡ ਵਾਲੇ ਲੋਕ ਪਾ ਰਹੇ ਜਾਂ ਪ੍ਰਸ਼ਾਸਨ ਪਾ ਰਿਹਾ, ਕੌਣ ਪਾ ਰਿਹਾ ਇਸ 'ਚ?
ਨਹੀਂ, ਪ੍ਰਸ਼ਾਸਨ ਨਹੀਂ ਪਾ ਰਿਹਾ, ਪਿੰਡ ਦੇ ਬੰਦੇ ਜਿਹੜੇ ਨਾਲ ਨਾਲ ਘਰ ਆ, ਅਗਲੇ ਕਹਿੰਦੇ ਸਾਨੂੰ ਮੁਸ਼ਕ ਆਉਂਦਾ, ਅਸੀਂ ਨਹੀਂ ਪੈਣ ਦੇਣਾ।
ਇਹਦਾ ਹੱਲ
ਹੱਲ ਦੱਸੋ। ਜੇ ਹੁਣ ਹੱਲ ਮੈਂ ਕਰਦਾ ਤੇ ਇੱਥੇ ਲੜਾਈ ਝਗੜਾ ਹੁੰਦਾ, ਫਿਰ ਫਿਰ ਉਹਦਾ ਕਿਆ ਫਾਇਦਾ? ਫਿਰ ਫਿਰ ਵੀ ਸਰਪੰਚ ਆਊਗੀ, ਫਿਰ ਸਰਪੰਚ ਜ਼ਿੰਮੇਵਾਰ ਹੈ, ਲੜਾਈ ਹੋ ਗਈ।
ਯਾਨੀ ਪੋਲਿਟਿਕਸ ਇੱਥੇ ਧਿਰ ਬਣੀ ਹੋਈ, ਸਭ ਹੋਣਾ ਥੋੜੀ ਰਾਜਨੀਤਿਕ ਪੋਲਿਟਿਕਸ ਹੈ ਇੱਥੇ।
ਹਾਂ, ਉਹ ਤਾਂ ਹੈ ਹੀ ਗੱਲ। ਨਹੀਂ ਫਿਰ ਪਾਣੀ ਇੰਨਾ ਟਾ- ਇੰਨਾ ਟਾਈਮ ਖੜਨਾ ਤਾਂ।
ਪਤਾ ਲੱਗਿਆ ਕਿ ਡਿਪਟੀ ਸਪੀਕਰ ਪੰਜਾਬ ਦੇ ਉਹਨਾਂ ਦੇ ਨਾਨਕੇ ਪਿੰਡ ਹੈ, ਤੁਸੀਂ ਮਿਲੇ ਉਹਨਾਂ ਨੂੰ?
ਹਾਂਜੀ, ਨਹੀਂ, ਮੈਂ ਨਹੀਂ ਉਹਨਾਂ ਨੂੰ ਮਿਲਿਆ।
ਉਹ ਕਿੱਦਾਂ? ਇੱਕ ਸਰਪੰਚ ਉਹਨਾਂ ਤੁਹਾਨੂੰ ਮਿਲਣਾ ਚਾਹੀਦਾ ਨਾ ਪਿੰਡ ਦੇ ਵਿਕਾਸ ਲਈ। ਸਰਪੰਚ ਦਾ ਕੰਮ ਹੁੰਦਾ ਪਿੰਡ ਦੇ ਵਿਕਾਸ, ਪਿੰਡ ਦੀ ਸਮੱਸਿਆ ਹੱਲ ਕਰਾਉਣ ਦਾ।
ਅਸੀਂ ਅਸੀਂ ਤਾਂ ਐਮ ਐਲ ਏ ਸਾਹਿਬ ਨੂੰ ਕਹਾਂਗੇ ਜੀ। ਇੱਕ ਦਿਨ ਮੈਂ ਅੱਗੇ ਵੀ ਰਿਕੁਐਸਟ ਪਾਈ ਦੀ ਫੋਨ 'ਤੇ ਬੋਲ ਕੇ ਵੀ, ਲਾਈਵ ਹੋ ਕੇ, ਉਹਨਾਂ ਦਾ ਨਾਲੇ ਜਵਾਬ ਵੀ ਆਇਆ ਤਾ ਵੀ ਸਾਡੇ ਨੌਲੇਜ 'ਚ ਗੱਲ ਹੈ ਨਹੀਂ ਦੀ, ਦੋ ਚਾਰ ਦਿਨ 'ਚ ਹੱਲ ਕਰਾਂਗੇ।
ਸਰਪੰਚ ਸਾਹਿਬ, ਤੁਸੀਂ ਲਾਈਵ ਹੋਣਾ ਜਾਣਦੇ ਹੋ, ਲੇਕਿਨ ਸਮੱਸਿਆ ਹੱਲ ਕਿੱਦਾਂ ਹੋਊਗਾ ਇਹ ਤੁਹਾਨੂੰ ਪਤਾ ਨਹੀਂ।
ਹਾਂਜੀ,
ਬਹੁਤ ਮਾੜੀ ਗੱਲ ਹੈ।
ਮਸਲਾ ਹੁਣ ਪਿੰਡ ਦਾ ਸਰਪੰਚ ਇੱਕ ਇਕੱਲਾ ਕਿਆ ਕਰੂੰ?
ਫਿਰ ਤੁਸੀਂ ਲਾਈਵ ਤੁਸੀਂ ਲਾਈਵ ਹੋ ਕੀ ਦੱਸਣਾ ਚਾਹੁੰਦੇ ਹੋ ਕਿ ਸਮੱਸਿਆ ਪਿੰਡ ਦਾ ਹੈ ਤਾਂ ਵਿਕ- ਅ, ਵਿਕਾਸ ਕਿੱਦਾਂ ਹੋਣਾ? ਹਾਂ, ਕੀ ਮਸਲਾ ਕੀ ਹੈ ਪਿੰਡ ਦਾ?
ਮਸਲਾ ਤਾਂ ਤੁਹਾਡੇ ਸਾਹਮਣੇ ਹੈ ਜੀ। ਜਿਹੜਾ ਨਾਲੀਆਂ ਦਾ ਪਾਣੀ ਹੈ ਨਾ ਜੀ, ਇਹ ਪੰਚਾਇਤ ਨੇ ਇੱਥੇ ਲੈ ਕੇ ਛੱਡਤਾ। ਸੀਵਰੇਜ ਪਾਇਆ ਨਾ ਜਦੋਂ, ਨਾ ਤਾਂ ਇਹਨਾਂ ਨੇ ਛੱਪੜ 'ਚ ਪਾਇਆ, ਨਾ ਕੋਈ ਜਗ੍ਹਾ ਲਈ।
ਕਿੰਨਾ ਕਿੰਨਾ ਸਮਾਂ ਪਹਿਲੇ?
ਹੁਣੀ ਹੋਇਆ ਜੀ ਛੇ ਕੁ ਮਹੀਨੇ।
ਅੱਛਾ ਜੀ, ਅੱਛਾ ਜੀ,
ਹਾਂ, ਇਹ ਪਾਣੀ ਜਿਹੜਾ ਜੀ ਓਵਰਫਲੋ ਹੋ ਕੇ ਇਹ ਸਾਡੇ ਖੇਤ 'ਚ ਪੈਂਦਾ। ਗੰਦਾ ਪਾਣੀ ਤੁਹਾਨੂੰ ਹੁਣ ਲਾਈਵ ਕਰਾਉਣ ਦਾ। ਇਸ ਟਾਈਮ ਇੱਕ ਕਿੱਲਾ ਪੂਰਾ ਪਾਣੀ ਇਹਨਾਂ ਨਾਲ ਭਰਿਆ ਹੋਇਆ, ਜਾ ਕੇ ਦੇਖ ਲਓ। ਬਰਸਾਤੀ ਅੱਗੇ ਵੀ ਆਉਂਦਾ, ਚਲੋ ਅਸੀਂ ਨਹੀਂ ਰੋਕਦੇ, ਠੀਕ ਹੈ, ਪਰ ਨਾਲੀਆਂ ਦਾ ਪਾਣੀ ਅਸੀਂ ਨਹੀਂ ਲੈ ਸਕਦੇ। ਅਸੀਂ ਇਹ ਵੀ ਨਹੀਂ ਕਹਿੰਦੇ ਕਿ ਇੱਥੇ ਖੜ੍ਹਾ ਕਰੋ, ਪੰਚਾਇਤ ਜਿਹੜਾ ਮਰਜ਼ੀ ਹੱਲ ਕਰ ਦੇਵੇ, ਠੀਕ ਹੈ।
ਇਹ ਜਿਹੜਾ ਪਾਣੀ ਆ ਪ- ਇੱਥੇ ਲੈ ਕੇ ਛੱਡਿਆ, ਪਹਿਲੀ ਪੰਚਾਇਤਾਂ ਛੱਡਿਆ ਜਾਂ ਹੁਣ ਦੀ ਪੰਚਾਇਤ ਨੇ ਛੱਡਿਆ?
ਪਹਿਲਾਂ ਤਾਂ ਨਾਲੀਆਂ ਹੈ ਹੀ ਨਹੀਂ ਸੀ, ਕੱਚੀਆਂ ਨਾਲੀਆਂ ਸੀ।
ਨਹੀਂ, ਆ ਸੀਵਰੇਜ ਦਾ ਪਾਣੀ ਜਿਹੜਾ।
ਸੀਵਰੇਜ ਦਾ ਪਾਣੀ ਪਹਿਲਾਂ ਵੀ ਇੱਥੇ ਆਉਂਦਾ ਸੀ, ਠੀਕ ਹੈ। ਇਹ ਹੁਣ ਅੱਗੇ ਪਾਈਪ ਲੰਘਦੇ ਨਹੀਂ ਹੈਗੇ, ਪਾਣੀ ਚੱਕਦੇ ਨਹੀਂ ਹੈਗੇ, ਹੁਣ ਇੱਥੇ ਖੜ੍ਹਨ ਲੱਗ ਗਿਆ ਸਕੂਲ 'ਚ। ਜਿਹੜਾ ਥੱਲੋਂ ਪਾਈਪ ਗਿਆ ਹੋਇਆ ਉਹ ਕੋਈ ਬਦਲਾਅ ਨਹੀਂ ਹੈਗਾ। ਮਤਲਬ ਜਦੋਂ ਬਦਲਾਅ ਹੁੰਦਾ ਕਿ ਜਿਹੜਾ ਵੀ ਪੱਕਾ ਲੱਗਿਆ ਹੋਵੇ, ਕੋਈ ਸਰਕਾਰੀ ਚੋਈ ਹੋਵੇ। ਅੱਗੇ ਮਲਕੀਤ ਹੈ ਪਰਸਨਲ। ਸਕੂਲ ਦੇ ਥੱਲੋਂ ਜਿਹੜਾ ਪਾਈਪ ਲੰਘਾਇਆ ਉਹ ਵੀ ਧੱਕੇ ਨਾਲ ਲੰਘਾਇਆ ਹੋਇਆ, ਕੋਈ ਕੋਈ ਤੁੱਕ ਨਹੀਂ ਬਣਦੀ ਹੈਗੀ।
ਠੀਕ ਹੈ,
ਸਕੂਲ ਥੱਲੋਂ ਪਾਈਪ ਲੰਘਾਉਣ ਦੀ ਕੋਈ ਤੁੱਕ ਨਹੀਂ ਬਣਦੀ। ਚਲੋ ਅਸੀਂ ਨਹੀਂ ਕਹਿੰਦੇ ਤੁੱਕ ਬਣਦੀ ਕਿ ਨਹੀਂ ਬਣਦੀ, ਪੰਚਾਇਤ ਆਪਣਾ ਹੱਲ ਕਰ ਦੇਵੇ, ਠੀਕ ਹੈ। ਪੰਚਾਇਤ ਨੇ ਮਤਾ ਪਾਇਆ ਹੋਇਆ ਟੋਭੇ 'ਚ ਪਾਉਣ ਦਾ,
ਅੱਛਾ ਜੀ,
ਮਤਾ ਇਹਨਾਂ ਕੋਲ ਸਰਪੰਚ ਕੋਲ ਲੈ ਲਓ, ਮਤ
ਹੂੰ, ਚਲੋ
ਸਾਰੇ ਪੰਚਾਇਤ ਦੇ ਦਸਤਖਤ।
ਸਾਰੇ ਪੰਚਾਇਤ ਦੇ ਦਸਤਖਤ ਹੈ,
ਟੋਭੇ ਦਾ ਮਤਾ ਪਾਇਆ ਵਾ।
ਠੀਕ ਹੈ ਜੀ, ਓਕੇ।
ਠੀਕ ਹੈ ਨਾ ਜੀ।
ਮਸਲਾ ਕੀ ਹੈ ਤੁਹਾਡਾ ਜੀ?
ਕਟਵਾਰੀ ਪਿੰਡ ਦੇ ਹਾਂ, ਸਿੰਧੂ ਦੇਵੀ ਨਾਮ ਮੇਰਾ।
ਹਾਂਜੀ, ਕੀ ਮਸਲਾ ਕੀ ਨੇ ਇੱਥੇ ਸਕੂਲ ਦੇ ਮੂਹਰੇ ਪਾਣੀ ਹੈਗਾ?
ਮਸਲਾ ਪਾਣੀ ਇਹ ਪਹਿਲਾਂ ਤੋਂ ਹੀ ਪਿੰਡ ਦਾ ਆ ਕੇ ਖੜ੍ਹਦਾ, ਅੱਜ ਦਾ ਬਾਰਿਸ਼ ਦਾ ਹੋਇਆ ਹੈ। ਪਹਿਲੇ ਵੀ ਸਾਰੇ ਨਾਲੇ ਇੱਥੇ ਹੀ ਪਾਤੇ ਪਿੰਡ ਦੇ ਘੁਮਾ ਕੇ ਸਾਰੇ ਪੈਪ ਵਗੈਰਾ। ਇੱਥੇ ਸਾਰਾ ਪਾਣੀ ਗੰਦਾ ਆਉਂਦਾ ਹੈ, ਬਿਲਕੁਲ ਕੋਈ ਲੰਘ ਨਹੀਂ ਸਕਦਾ। ਔਰ ਕਾਫੀ ਪੰਚਾਇਤ ਨੂੰ ਕਿਹਾ, ਸਰਪੰਚ ਨੂੰ ਕਿਹਾ, ਲੋਕਾਂ ਨੇ, ਬੱਚੇ ਵੀ ਡੁੱਬਦੇ ਆ, ਨਿਕਲਦੇ ਵੀ ਦਿਨ ਆਥਮੇ ਬਿਲਕੁਲ ਹੀ ਨਹੀਂ ਨਿਕਲ ਹੁੰਦਾ ਅਤੇ ਕੋਈ ਵੀ ਹੱਲ ਕਰਨ ਨੂੰ ਤਿਆਰ ਨਹੀਂ ਹੈ। ਚਾਹੇ ਸਰਕਾਰ ਹੱਲ ਕਰੇ, ਚਾਹੇ ਪੰਚਾਇਤ ਕਰੇ, ਕਰਨੀ ਚਾਹੀਦੀ ਹੈ। ਨਹੀਂ ਫਿਰ ਇੱਥੇ ਹੱਲ ਚਾਰੇ ਪਿੰਡ ਦੇ ਪਾਸੇ ਘੁੰਮ ਕੇ ਦੇਖ ਲਓ, ਕੋਈ ਹੱਲ ਨਹੀਂ ਹੈ। ਉਹ ਪਰਲੇ ਪਾਸੇ ਇੱਕ ਰੋਡ ਹੈ, ਉਧਰ ਦੇਖੋ, ਉਧਰ ਵੀ ਲੋਕੀ ਗਾਲਾਂ ਕੱਢ ਕੱਢ ਜਾਂਦੇ ਆ, ਆਪ ਵੀ ਆਉਂਦੇ ਆ, ਸਭ ਵਿੱਚ ਡੁੱਬਦੇ। ਇੱਥੇ ਪਿੰਡ ਇੱਦਾਂ ਦੀ ਪੰਚਾਇਤ ਨਿਕੰਮੀ ਹੈ ਵੀ ਕੋਈ ਬੰਦਾ ਹੱਲ ਕਰਦਾ ਹੀ ਨਹੀਂ ਹੈਗਾ। ਵੀ ਇੱਦਾਂ ਦੇ ਮੋਹਰੇ ਬੰਦੇ ਹੋਏ ਵੇ ਹੈ ਵੀ ਹੱਲ ਹੋਣੇ ਨਹੀਂ ਦਿੰਦੇ।
ਪਿੰਡ ਦੇ ਜਿਹੜੇ ਬਾਕੀ ਮੈਂਬਰ ਹੈ, ਉਹ ਉਹਨਾਂ ਨੂੰ ਕਹਿੰਦੇ ਆ, ਉਹ ਮੋਹਰੇ ਵਾਲੇ ਬੰਦ ਕਰਾ ਦਿੰਦੇ ਆ, ਫੇਰ ਬੰਦ ਹੋ ਜਾਂਦੇ ਆ, ਫੇਰ ਬੋਲਣ ਲੱਗ ਕਹਿਣ ਲੱਗ ਜਾਂਦੇ ਆ।
ਇਹ ਸਕੂਲ 'ਚ ਵੀ ਬੱਚੇ ਆਉਂਦੇ ਔਖੇ ਆਉਂਦੇ ਹੈ, ਇਸ ਸਕੂਲ 'ਚ ਵੀ ਬੱਚੇ ਪੜ੍ਹਾਉਂਦੇ ਪੜ੍ਹਾਉਣ
ਹਾਂਜੀ, ਸਕੂਲ ਵਿੱਚ ਤਾਂ ਬਹੁਤ ਹੀ ਔਖੇ ਬੱਚੇ ਇੱਥੇ ਆ, ਸੈਲੀਆਂ ਸੁਲੀਆਂ ਰੱਖ ਕੇ ਮਾੜਾ ਮੋਟਾ ਲਾਂਘਾ ਕਰਦੇ, ਹੁਣ ਸੈਲੀਆਂ ਵੀ ਦੱਬ ਹੋ ਗਈਆਂ। ਦੱਸੋ ਕਰਨਾ ਕੀ ਹੈ, ਕਿਵੇਂ ਲੰਘਣਾ ਇੱਥੋਂ?
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂਜੀ, ਅਸੀਂ ਕਹਿੰਦੇ ਆ ਵੀ ਕਿਸੇ ਤਰ੍ਹਾਂ ਵੀ ਹੋਵੇ, ਇਹ ਮਸਲਾ ਹੱਲ ਹੋ ਜਾਵੇ। ਹੁਣ ਜਿਹੜੇ ਬਾਕੀ ਮੈਂਬਰ ਹੈ ਪਿੰਡ ਦੇ, ਉਹ ਤਾਂ ਕੁਛ ਨਹੀਂ ਕਰ ਸਕਦੇ। ਪੰਚਾਇਤ ਨੂੰ ਕਹਿ ਸਕਦੇ, ਪੰਚਾਇਤ ਕੋਈ ਹੱਲ ਨਹੀਂ ਕਰਦੀ। ਇਹ ਤਾਂ ਸਰਕਾਰ ਹੱਲ ਕਰ ਸਕਦੀ ਹੈ। ਪੰਚਾਇਤ ਦਾ ਤੇ ਕਰਾਵੇ ਚਾਹੇ ਕਰਾਵੇ ਕਰੇ ਆਪਣੇ ਆਪ ਜੋ ਵੀ ਕਰੇ, ਇਹ ਪੰਚਾਇਤ ਤੇ ਨਹੀਂ ਹੋਣ ਵਾਲਾ ਕੰਮ, ਨਹੀਂ ਹੁੰਦਾ।
ਨਹੀਂ ਠੀਕ ਹੈ।
ਬਹੁਤ ਦੇਰ ਹੋ ਗਈ ਕਹਿੰਦਿਆਂ ਨੂੰ। ਹਾਂਜੀ।
ਹੈ। ਮੈਂ ਫੌਜ ਦਾ ਇੱਕ ਸਦੱਸਿਆ, ਬੀ ਐਸ ਐਫ ਦਾ ਜਵਾਨ ਹੂੰ। ਮੇਰੇ ਪਿੰਡ ਕਟਵਾਰਾ ਕਲਾ ਹੈ ਵੱਡਾ। ਅਸੀਂ ਕਈ ਵਾਰ, ਬਹੁਤ ਵਾਰੀ ਇਕੱਠੇ ਕੀਤੇ ਜੀ ਪਿੰਡ ਦੇ, ਸਾਡੀ ਸਮੱਸਿਆ ਨਹੀਂ ਸੁਣੀਆਂ। ਅਸੀਂ ਚਾਰ ਦਿਨ ਪਹਿਲਾਂ ਆਪਾਂ ਪੰਚਾਇਤ ਨੂੰ ਇਕੱਠਾ ਕੀਤਾ ਸੀਗਾ ਕਿ ਪਾਣੀ ਦੀ ਸਮੱਸਿਆ ਹੱਲ ਕੀਤਾ ਜਾਵੇ। ਪੰਚਾਇਤ ਪੰਚਾਇਤ ਨੇ ਸਾਨੂੰ ਅਲਟੀਮੇਟ ਦਿੱਤਾ ਸੀ ਕਿ ਇੱਕ ਤਾਰੀਖ ਦਿੱਤੀ ਜਾਵੇ। ਉਹ ਤੋਂ ਬਾਅਦ ਇਹਨਾਂ ਨੇ ਕੁਝ ਨਹੀਂ ਕੀਤਾ ਤੇ ਸਾਡੇ ਪਾਣੀ ਦੀ ਸਮੱਸਿਆ ਹੁਣ ਤੋਂ ਨਹੀਂ, ਕ- ਦੋ ਤਿੰਨ ਸਾਲ ਤੋਂ ਚੱਲ ਰਹੀ ਹੈ। ਅੱਧੇ ਪਿੰਡ ਦਾ ਪਾਣੀ ਜੀ ਛੱਪੜ 'ਚ ਪੈ ਰਿਹਾ, ਅੱਧੇ ਪਿੰਡ ਦਾ ਪਾਣੀ ਨਾਲੀਆਂ 'ਚ ਘੁੰਮ ਰਿਹਾ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਇਹਦੀ ਸਮੱਸਿਆ ਦਾ ਹੱਲ ਕੀਤਾ ਜਾਵੇ ਜਾਂ ਪਾਇਆ ਜਾਵੇ ਸਾਰੇ ਪਿੰਡ ਦਾ, ਨੰਬਰ ਇੱਕ, ਜਾਂ ਪੂਰੇ ਪਿੰਡ ਤੋਂ ਬਾਹਰ ਕੱਢਿਆ ਜਾਵੇ ਪਾਣੀ ਸਾਰੇ ਪਿੰਡ ਦਾ, ਕਿਉਂਕਿ ਇਹ 'ਚ ਪੱਖਪਾਤ ਨਹੀਂ ਹੋਣਾ ਚਾਹੀਦਾ, ਬਰਾਬਰ ਹੋਣਾ ਚਾਹੀਦਾ।
ਉਹ ਬਾਬੂ ਜੀ, ਚੁੱਪ ਹੋ ਜਾ ਦੋ ਮਿੰਟ।
ਅੱਜ ਤਾਂ ਸੀਐਮ ਮਾਨ ਨੂੰ ਇਹ ਗੱਲ ਕਰਦੇ ਹਾਂ, ਕਿਉਂਕਿ ਇੱਥੇ ਰਾਜਨੀਤੀ ਬਹੁਤ ਜ਼ਿਆਦਾ ਚੱਲ ਰਹੀ ਹੈ, ਕਿਉਂਕਿ ਪ੍ਰੈਕਟੀਕਲ ਮਾਮਲਾ ਹੋ ਰੱਖਿਆ, ਕਿਉਂਕਿ ਨਹੀਂ ਤਾਂ ਇਹ ਕੋਈ ਵੱਡੀ ਗੱਲ ਨਹੀਂ ਸੀ ਹੈਗੀ ਪਾਣੀ ਵਾਸਤੇ। ਔਰ ਸੀਐਮ ਦਾ ਕੰਮ ਹੈ ਕਿ ਸਮਾਰਟ ਸਕੂਲ ਨੂੰ ਉੱਪਰ ਚੁੱਕਣਾ ਤੇ ਸਾਡੇ ਲੋਕੀ ਥੱਲੇ ਨੂੰ ਕਰ ਰਹੇ ਆ। ਪ੍ਰੈਕਟੀਕਲ ਮਾਮਲਾ ਹੋ ਰੱਖਿਆ। ਸਾਡੀ ਉਹ ਗੁਜ਼ਾਰਿਸ਼ ਇਹੀ ਹੈ ਕਿ ਜਾਂ ਤਾਂ ਸਾਰੇ ਪਿੰਡ ਦਾ ਪਾਣੀ ਛੱਪੜ ਤਰੀਕੇ ਨਾਲ ਪਾਇਆ ਜਾਵੇ, ਨਹੀਂ ਤਾਂ ਸਾਰੇ ਪਿੰਡ ਤੋਂ ਬਾਹਰ ਕੱਢਿਆ ਜਾਵੇ, ਪੂਰੇ ਟੋਟਲ ਪਿੰਡ ਦਾ। ਤਾਂ ਕਿ ਪੰਚਾਇਤ ਕੋਲ ਜਗ੍ਹਾ ਹੈ ਨਹੀਂ, ਐਸੀ ਗੱਲ ਨਹੀਂ ਜੀ ਹੈਗਾ।
ਕਹਿੰਦੇ ਪਿੰਡ ਦਾ ਪੰਚਾਇਤ ਕੋਈ ਜਗ੍ਹਾ ਹੀ ਨਹੀਂ ਹੈ।
ਪਿੰਡ ਬਹੁਤ ਕੁਝ ਕਰ ਸਕਦਾ, ਖਰੀਦ ਕੇ ਵੀ ਲੈ ਸਕਦਾ ਜੇ ਚਾਹੇ ਪਾਣ ਪਾਣੀ, ਕਿਉਂਕਿ ਸਾਡੇ ਪਿੰਡ ਬਹੁਤ ਐਸੀ ਕੋਈ ਵੱਡੇ ਨਹੀਂ ਹੈਗੇ, ਸਾਰੇ ਮੁਲਾਜ਼ਮ ਵੀ ਹੈਗੇ, ਵਿਦੇਸ਼ਾਂ 'ਚ ਵੀ ਹੈਗੇ, ਠੇਕੇਦਾਰ ਬੰਦੇ ਹੈਗੇ ਨੇ। ਜੇ ਚਾਹਵੇ ਸਹਿਯੋਗ ਨਾਲ ਸਾਰਾ ਕੁਝ ਹੋ ਸਕਦਾ।
ਸਹਿਯੋਗ ਨਾਲ ਸਾਰਾ ਕੁਝ ਹੋ ਸਕਦਾ।
ਨਹੀਂ ਚਾਹੁੰਦਾ ਤਾਂ ਤੁਸੀਂ ਪ੍ਰੈਕਟੀਕਲ ਮਾਮਲਾ ਹੈਗਾ ਜੀ। ਇੱਥੇ ਕਈ ਲੋਕੀ ਨਾਲ ਪੁੱਛਿਆ ਜਾਵੇ ਕਿ ਦਿੱਕਤ ਕੀ, ਔਰ ਸਾਡੇ ਪਿੰਡ ਦਾ ਪੂਰੇ ਪਿੰਡ ਦਾ ਮੁਆਇਨਾ ਕਰਨਾ ਚਾਹੀਦਾ ਜੀ। ਮੈਂ ਤਾਂ ਤੁਹਾਨੂੰ ਰਿਕੁਐਸਟ ਕਰ ਰਿਹਾ ਕਿ ਪਾਣੀ ਕਿੱਥੋਂ ਆ ਰਿਹਾ, ਕਿ ਕਿਹੜੇ ਪਿੰਡ ਦਾ ਕਿੱਥੋਂ ਨਹੀਂ ਆ ਰਿਹਾ। ਔਰ ਸਾਡੇ ਪਿੰਡ ਦੇ ਗਲੀਆਂ ਨਾਲੀਆਂ, ਅਸੀਂ ਹਜੇ ਤੱਕ ਵੀ ਗਲੀਆਂ ਨਾਲੀਆਂ 'ਚ ਫਸੇ ਹੋਏ ਆ। ਅਸੀਂ ਸਪੋਰਟਸ ਨੂੰ ਕੀ ਦੇਵਾਂਗੇ? ਲੋਕੀ ਤਾਂ ਸਕ- ਆਪਣੇ ਐਮ ਐਲ ਏ, ਐਮ ਪੀ ਤੋਂ ਮੰਗਦੇ ਆ ਗਰਾਊਂਡ, ਸਕੂਲ, ਆਪਣੇ ਸਪੋਰਟਸ ਕਲੱਬ ਮੰਗਦੇ ਆ, ਅਸੀਂ ਗਲੀਆਂ ਨਾਲੀਆਂ ਮੰਗਦੇ ਆ। ਇਹਦਾ ਮਤਲਬ ਅਸੀਂ ਤਾਂ ਵੀਹ ਸਾਲ ਪਿੱਛੇ ਲੋਕਾਂ ਤੋਂ ਗਏ ਪਏ ਆ। ਅਸੀਂ ਕੀ ਕਰਾਂਗੇ? ਅਸੀਂ ਮੁੰਡੇ ਕੀ ਕਰ ਸਕਦੇ ਹਾਂ ਜੀ? ਪਿੰਡ ਨੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਹੈ, ਪੰਚਾਇਤ ਤੋਂ ਪੁੱਛਿਆ ਜਾਵੇ ਕਿ ਕਿਉਂ ਤੁਹਾਨੂੰ ਸਰਬਸੰਮਤੀ ਨਾਲ ਨਹੀਂ ਹੁੰਦਾ। ਤੁਸੀਂ ਦੋ ਸਾਲ ਪਹਿਲੇ ਅਸਤੀਫਾ ਦੇਣਾ ਚਾਹੀਦਾ ਜੀ, ਇਜਲਾਸ ਕਰਨਾ ਚਾਹੀਦਾ ਸੀ।
ਬੀਡੀਓ ਨੂੰ ਦੱਸਣਾ ਚਾਹੀਦਾ ਤਾ, ਐਮ ਐਲ ਏ ਨੂੰ ਦੱਸਣਾ ਚਾਹੀਦਾ ਸੀਗਾ। ਇਹ ਥੋੜ੍ਹੀ ਮਤਲਬ ਜੀ ਹੁਣ ਇੱਥੇ ਖੜ੍ਹੇ ਹੋ ਕੇ ਜੀ ਮੈਂ ਕੀ ਕਰਾਂ, ਪਿੰਡ ਨੂੰ ਕੀ ਕਰਾਂ, ਇਹ ਗਈ ਇਹ ਜਵਾਬ ਨਹੀਂ ਹੈਗਾ ਜੀ, ਇਹ ਕੋਈ ਜਵਾਬ ਨਹੀਂ ਹੈਗਾ।
ਇਹ ਐਕਸਕਿਊਜ਼ ਨਹੀਂ ਹੈ, ਠੀਕ ਹੈ।
ਪਿੰਡ ਨੇ ਤੁਹਾਨੂੰ ਬਾਰਾਂ ਸੌ ਬੰਦੇ ਨੇ ਤੁਹਾਨੂੰ ਚੁਣਿਆ, ਤੁਹਾਨੂੰ ਅਸਤੀਫਾ ਦੇਣਾ ਚਾਹੀਦਾ ਸੀਗਾ, ਛੱਡਣਾ ਚਾਹੀਦਾ ਸੀਗਾ।
ਹਾਂ, ਨਹੀਂ ਕੰਮ ਦੇ ਠੀਕ ਹੈ।
ਨਹੀਂ, ਇਹ ਕੰਮ ਨਹੀਂ ਹੋਣਾ ਜੀ, ਮੈਂ ਕੀ ਕਰਾਂ, ਇਹਦਾ ਕੋਈ ਮਤਲਬ ਨਹੀਂ ਹੈਗਾ।
ਅੱਗੇ ਅੱਗੇ ਤੁਸੀਂ ਕੀ ਕਰੋਗੇ?
ਆਪਾਂ ਤਾਂ ਸੀ ਐਮ ਸਾਹਿਬ ਨੂੰ ਮਾ ਆਪਾਂ ਸੀ ਐਮ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ ਕਿ ਸਾਡਾ ਜਲਦ ਤੋਂ ਜਲਦ ਮਸਲਾ ਹੱਲ ਕੀਤਾ ਜਾਵੇ। ਨਹੀਂ, ਸਾਡੇ ਪਿੰਡ ਦਾ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ। ਤੁਸੀਂ ਦੇਖਿਆ ਵੀਡੀਓ 'ਚ ਕੀ ਦੇਖਿਆ, ਬੱਚੇ ਚੱਕ ਕੇ ਲੰਘਾਉਣੇ ਪੈਂਦੇ ਆ, ਟੀਚਰ ਸਾਹਿਬਾਨ ਵੀ ਆ ਰੱਖਿਆ ਔਰ ਹਰ ਰਾਹਗੀਰ ਦਾ ਲਾਂਘਾ ਇੱਥੋਂ। ਇਹ ਸਾਡੀ ਨਹੀਂ ਹੈਗੀ ਸਮੱਸਿਆ, ਆਲੇ ਦੁਆਲੇ ਪਿੰਡ ਵਾਲੇ ਵੀ ਸਾਨੂੰ ਤਾਨੇ ਮਿਹਣੇ ਮਾਰਦੇ ਆ। ਜਦੋਂ ਅਸੀਂ ਬਾਹਰ ਜਾਂਦੇ ਹਾਂ, ਜਦੋਂ ਕਿਸੇ ਸਪੋਰਟਸ ਦੀ ਗੱਲ ਕਰਦੇ, ਪਹਿਲਾਂ ਇਹੀ ਗੱਲ ਕਰਦੇ ਆ ਕਿ ਤੁਹਾਡੇ ਪਿੰਡ 'ਚ ਗਲੀਆਂ 'ਚ ਪਾਣੀ ਵੜਿਆ ਫਿਰਦਾ। ਅਸੀਂ ਦੱਸੋ ਕੀ ਕਰ ਸਕਦੇ ਹਾਂ? ਮੇਰੇ ਪਰਸਨਲ ਦੀ ਗੱਲ ਤਾਂ ਹੈ ਨਹੀਂ, ਸਾਰੇ ਪਿੰਡ ਦਾ ਮੁੱਦਾ ਹੈ, ਜਾਂ ਮੈਂ ਪਰਸਨਲ ਲੰਗੜਾ ਤੋਂ ਇੱਥੇ ਹੈ ਨਹੀਂ। ਅਸੀਂ ਤਾਂ ਇਹ ਕਹਿੰਦਾ ਵੀ ਸਾਰਿਆਂ ਨੂੰ ਇੱਥੇ ਇਕੱਠੇ ਹੋ ਕੇ ਰਲ ਮਿਲ ਕੇ ਮੁੱਦੇ ਦਾ ਹੱਲ, ਮਸਲਾ ਹੱਲ ਕਰਨਾ ਚਾਹੀਦਾ। ਆਪਾਂ ਤਾਂ ਸੀਐਮ ਮਾਨ ਸਾਹਿਬ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਸਾਡਾ ਜਲਦ ਤੋਂ ਜਲਦ ਮਸਲਾ ਹੱਲ ਕੀਤਾ ਜਾਵੇ।
ਇਕੱਲੇ ਦੇ ਵਿਚਾਰ ਪੁੱਛੋ ਤੁਸੀਂ, ਮੈਨੂੰ ਨਾ ਨਾ ਕਹੀ ਜਾਓ ਇਕੱਲੇ ਨੂੰ।
ਮਤਲਬ ਦੇਖੋ ਜੀ, ਸਰਪੰਚ ਦੇ ਮੁਖੀ ਤੁਸੀਂ ਹੋ ਪਿੰਡ ਦੇ ਜੀ, ਪਿੰਡ ਦੇ ਮੁਖੀ ਤੁਸੀਂ ਹੋ, ਤੁਹਾਨੂੰ ਪੁੱਛਣਾ ਹੀ ਹੈ ਮੇਰਾ।
ਮੈਂ ਧੱਕੇ ਨਾਲ ਤਾਂ ਪਾਣੀ ਪਾ ਨਹੀਂ ਸਕਦਾ, ਧੱ- ਧੱਕੇ ਨਾਲ ਪਾਣੀ ਨਹੀਂ ਮੈਂ ਪਾ ਸਕਦਾ। ਹਾਂ ਕਿ ਦੂਜੇ ਪਾਸੇ ਅਗਲੀ ਧਿਰ ਵੀ ਖੜਦੀ ਹੈ, ਉਹਨਾਂ ਦਾ ਵੀ ਪੱਖ ਪੁੱਛ ਲਓ।
ਦੋਨੋਂ ਪਾਰਟੀ ਨੂੰ ਸਹਿਮਤ ਕਰੋ, ਦੋਨੋਂ ਕੋ ਸਹਿਮਤ ਕਰੋ, ਪਿੰਡ ਵਿੱਚ ਕਹਿਣਾ ਸਹਿਮਤ ਬਣਾਓ।
ਸਹਿ ਸਹਿਮਤ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਤਾਂ ਹੈਗਾ ਵੀ ਪਿੰਡਾਂ ਦੇ ਵਿੱਚ ਸਹਿਮਤ ਹੁੰਦੀ ਹੀ ਹੈ ਕਦੇ।
ਪੰਚਾਇਤ ਤੁਹਾਡੀ ਇੱਕੋ ਹੈ?
ਪੰਚਾਇਤ ਤਾਂ ਇੱਕੋ ਹੀ ਹੈ, ਇੱਥੇ ਦੀ ਕਟ- ਕਟਵਾਰੀ ਦੀ ਇੱਕ, ਦੂਜੇ ਕਟਵਾਰੀ ਦੀ ਵੱਖਰੀ।
ਨਹੀਂ ਨਹੀਂ, ਤੁਹਾਡੇ ਨਾਲ ਸਹਿਮਤ ਹੈ ਮੈਂਬਰ?
ਹਾਂ, ਮੈਂਬਰ ਸਹਿਮਤ ਆ ਸਾਰੇ।
ਚਲੋ ਠੀਕ ਹੈ ਜੀ।
ਹਾਂ,
ਪਿੱਛੇ ਖੜੇ, ਇਹਨਾਂ ਨੂੰ ਪਿੱਛੇ ਰਹਿਣਾ।
ਇਹ ਨਿਊਜ਼ ਵਾਲਾ ਜੀ ਬੰਦਾ ਪੇਪਰ ਵੰਡ ਰਿਹਾ।
ਤੁਹਾਡੇ ਨਿਗਾਹ ਦੇ ਸਾਹਮਣੇ ਹੀ ਹੈ, ਸਰਪੰਚ ਨੇ ਪਾਣੀ ਘਰੀ ਦਾ ਪਾਣਾ ਨਹੀਂ ਇਹ।
ਕੀ ਹੈ ਔਰ ਕਿਹੜੇ ਪਿੰਡ ਦੇ ਹੋ?
ਪਰਮਜੀਤ ਲਾਲ ਕਟਵਾਰਾ।
ਸਰਪੰਚ ਹੋ ਤੁਸੀਂ?
ਹਾਂਜੀ, ਸਰਪੰਚ।
ਇਹ ਜਿਹੜੇ ਸਕੂਲ ਦੇ ਮੁੰਡੇ ਪਾਣੀ ਇਕੱਠੇ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਲਈ?
ਹਾਂਜੀ, ਅਸੀਂ ਇਹਦੇ ਬਾਰੇ ਕਹਿਣਾ ਚਾਹੁੰਦੇ ਹਾਂ ਜੀ, ਇਹ ਪਿੰਡ ਦਾ ਮਸਲਾ ਪਿੰਡ ਹੱਲ ਕਰ ਸਕਦਾ। ਪਾਣੀ ਸਰਪੰਚ ਦਾ ਘਰ ਤਾਂ ਪਾਣਾ ਨਹੀਂ, ਪਾਣੀ ਛੱਪੜ 'ਚ ਪਹਿਲਾਂ ਪੈਂਦਾ। ਉਹ ਮੋਘੇ ਦੇਖਦੇ, ਉਹਦੀ ਵੀ ਫੋਟੋ ਖਿੱਚ ਖਿੱਚ ਲਿਓ। ਠੀਕ ਹੈ ਜੀ। ਹੁਣ ਜਿਹੜੇ ਤਾਂ ਘਰਾਂ ਵਾਲੇ ਉਹ ਤਾਂ ਕਹਿੰਦੇ ਸਾਨੂੰ ਮੁਸ਼ਕਾਂ ਦਾ ਅਸੀਂ ਨਹੀਂ ਪੈਣ ਦੇਣਾ। ਉਧਰ ਖੇਤਾਂ ਵਾਲਿਆਂ ਦਾ ਨਾਲੀਆਂ ਦਾ ਪਾਣੀ ਕਹਿੰਦੇ ਅਸੀਂ ਨਹੀਂ ਲੈਣਾ। ਸਰਪੰਚ ਦੱਸੋ ਕਿੱਥੇ ਜਾਊਗਾ, ਕਿੱਥੇ ਪਾਵੇ ਪਾਣੀ?
ਜਦ ਤੁਹਾਨੂੰ ਲੋਕਾਂ ਨੇ ਵੋਟ ਪਾਇਆ, ਸਮੱਸਿਆ ਲਈ ਵੋਟ ਪਾਇਆ, ਸਮੱਸਿਆ ਖਤਮ ਤੁਸੀਂ ਕਰੋਗੇ ਨਾ ਜੀ।
ਨਹੀਂ ਨਹੀਂ, ਗੱਲ ਪਤਾ ਕਿੱਦਾਂ, ਲੋਕ ਤਾਂ ਮੈਨੂੰ ਕਹਿੰਦੇ, ਮੈਂ ਤਾਂ ਹੱਲ ਕਰਨ ਨੂੰ ਤਿਆਰ ਹਾਂ।
ਲੋਕ ਨੇ ਤੁਹਾਨੂੰ ਹੀ ਕਹਿਣਾ ਨਾ ਜੀ, ਲੋਕਾਂ ਦੇ ਹੱਥ 'ਚ ਤਾਂ। ਹਾਂ, ਕਿੱਦਾਂ ਹੱਲ ਕਰੋਗੇ ਤੁਸੀਂ?
ਪਾਣੀ ਹੁਣ ਦੱਸੋ ਮੈਂ ਪਾਊਂ ਕਿੱਥੇ, ਵੀ ਪਾਣੀ ਦਾ ਆਖਰ ਛੱਪੜ 'ਚ ਪਾਊ।
ਦੇਖੋ ਜੀ, ਕੋਈ ਪ੍ਰਪੋਜ਼ਲ ਤੁਹਾਡੇ ਕੋਲ ਹੋਣਾ, ਤੁਸੀਂ ਬੀਡੀਓ ਸਾਹਿਬ ਨੂੰ ਗੱਲ ਕਰਕੇ ਕਿਸੇ ਪ੍ਰਪੋਜ਼ਲ ਤੁਹਾਡੇ ਕੋਲ ਹੋਣਾ ਜੀ, ਪਾਣੀ ਕਿੱਦਾਂ ਨਿਕਲੋਗੇ?
ਵੀਡੀਓ ਸਾਹਿਬ ਵੀਡੀਓ ਸਾਹਿਬ ਨੂੰ ਵੀ ਅੱਜ ਮਿਲਣਾ ਤਾਂ ਅਸੀਂ।
ਇਹ ਸਮੱਸਿਆ ਕਿਵੇਂ ਨਿਕਲੇਗਾ? ਸਮੱਸਿਆ ਹੱਲ ਕਿਵੇਂ ਹੋਣੀ ਹੈ, ਦੱਸੋ ਨਾ।
ਸਮੱਸਿਆ ਦਾ ਹੱਲ ਹੁਣ ਕਰਕੇ ਹੋਣੀ ਹੈ, ਪਿੰਡ ਸਾਰਾ ਹੱਲ ਕਰੂਗਾ।
ਇਹ ਕਿ ਸਮਾਰਟ ਸਕੂਲ ਹੈ, ਬੱਚੇ ਪੜ੍ਹਨ ਆਉਂਦੇ, ਹੁਣ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਗੰਦੇ ਪਾਣੀ 'ਚ ਲੰਘ ਕੇ ਸਾਰੇ ਜਾ ਰਹੇ ਨੇ।
ਮੈਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੈਨੂੰ ਦੀਦਾ ਹੀ ਹੈ ਹੁਣ।
ਮੈਂ ਤਾਂ ਅੱਗੇ ਵੀ ਦੋ ਤਿੰਨ ਵਾਰੀ ਖਬਰ ਲਵਾ ਚੁੱਕਾ।
ਨਹੀਂ, ਖਬਰ ਦਾ ਮਸਲਾ ਤਾਂ ਨਹੀਂ ਹੋਣਾ, ਇੱਕ ਸਮੱਸਿਆ ਵੀ ਹੱਲ ਹੋਣਾ ਚਾਹੀਦਾ ਨਾ।
ਹਾਂ
ਲੋਕ ਦੋ ਇਕੱਠੇ, ਸੈਂਕੜੋਂ ਲੋਕ ਇਕੱਠੇ ਨੇ ਸੁਬਹ ਸੇ ਇੱਥੇ।
ਹਾਂ, ਸੈਂਕੜੇ ਲੋਕ ਇਕੱਠੇ ਆ, ਹੁਣ ਸਾਰੇ ਬ- ਬੋਲ ਸਕਦੇ, ਇਹਨਾਂ ਦਾ ਪੱਖ ਸਾਰਿਆਂ ਦਾ ਪੁੱਛ ਲਓ।
ਇਹ ਸਾਰੇ ਬਾਤ ਤੁਸੀਂ ਆਪਣਾ ਪੱਖ ਦੱਸੋ, ਤੁਸੀਂ ਸਮੱਸਿਆ ਕਿੱ- ਕਿੱਦਾਂ ਹੱਲ ਹੋਏਗਾ ਇਹ?
ਇਕੱਲੇ ਸਮੱਸਿਆ ਦਾ ਹੱਲ ਤਾਂ ਦੇਖੋ ਜੀ, ਇਹਦਾ ਹੱਲ ਹੁਣ ਜਿੱਦਾਂ ਪਿੰਡ ਇਕੱਠਾ ਹੋਇਆ, ਇਹਦਾ ਕੋਈ ਸਾਧਨ ਬਣਾ ਲੈਣ, ਨਹੀਂ ਅੱਧਾ ਖੁੱਲ੍ਹੇ 'ਚ ਪੈਣ ਦੇਣਾ, ਇਹਦਾ ਕੋਈ ਹੋਰ ਸਾਧਨ ਬਣਾ ਲੈ। ਜੇ ਨਹੀਂ ਹੈ ਤਾਂ ਜੇ ਇਹਨਾਂ ਨੂੰ ਕਿਤੇ ਜਗ੍ਹਾ ਮਿਲਦੀ ਹੈ, ਦੋ ਕਨਾਲ ਜਗ੍ਹਾ ਲੈ ਲੈਣ।
ਪੰਚਾਇਤ ਦੀ ਕੋਈ ਜਗ੍ਹਾ ਹੈਗੀ ਹੈ?
ਪੰਚਾਇਤ ਦੀ ਜਗ੍ਹਾ ਹੈ ਨਹੀਂ, ਜੇ ਪੰਚਾਇਤ ਦੀ ਜਗ੍ਹਾ ਹੁੰਦੀ ਫੇਰ ਤਾਂ ਉੱਧਰ ਨੂੰ ਘੁਮਾਉਣ ਦੇ, ਫੇਰ ਤਾਂ ਗੱਲੇ ਕੋਈ ਨਹੀਂ ਤੀ।
ਅੱਛਾ ਜੀ। ਬੀਡੀਓ ਸਾਹਿਬ ਕੀ ਕਹਿੰਦੇ, ਡੀਡੀਪੀਓ ਕੀ ਕਹਿੰਦੇ ਇਸ ਮਸਲੇ ਨੂੰ?
ਵੀਡੀਓ ਸਾਹਿਬ ਤਾਂ ਹੁਣ ਨਵੇਂ ਆਏ ਜੀ, ਪਹਿਲੇ ਤਾਂ ਕਹਿੰਦੇ ਤੇ ਵੀ ਪਾ ਦਿਓ।
ਚਲੋ, ਸਮੱਸਿਆ ਤਾਂ ਬਹੁਤ ਪੁਰਾਣੀ ਹੈ ਨਾ ਜੀ, ਸਮੱਸਿਆ ਕੱਲ੍ਹ ਦੀ ਥੋੜੀ ਹੈ।
ਸਮੱਸਿਆ ਪੁਰਾਣੀ ਹੈ, ਫਿਰ ਜੇ ਇੱਥੇ ਮਤਲਬ ਅਸੀਂ ਵੀਡੀਓ ਸਾਹਿਬ ਨੂੰ ਲਿਆ ਕੇ ਪਾ ਇੱਥੇ ਲ- ਲੜਾਈ ਝਗੜੇ ਦਾ ਖਤਰਾ, ਫਿਰ ਇੱਥੇ ਬੰਦਾ ਕਿਆ ਕਰੂਗਾ?
ਪੁਲਿਸ ਬੁਲਾ ਲਓ, ਪੁਲਿਸ ਲਿਆਓ, ਫਿਰ ਲਿਆਓ, ਪੁਲਿਸ ਲਿਆਓ, ਤਾਂ ਹੀ ਕੁਝ ਹੋਏਗਾ ਨਾ ਜੀ। ਕੋਈ ਪਰੇਸ਼ਾਨ ਕਰਦਾ, ਉਹਨੂੰ ਚੱਕ ਕੇ ਅੰਦਰ ਕਰੋ।
ਚਲੋ ਉਹ ਤਾਂ ਹੁਣ
ਜੇ ਸਮੱਸਿਆ ਹੱਲ ਨਾ ਹੋਵੇ, ਇੱਕ ਰਾ- ਰਸਤਾ ਕੀ ਨੇ ਇਸ ਦੇ?
ਇਹ ਪਾਈਪਲਾਈਨ ਪਹਿਲਾਂ ਪਈ ਹੋਈ ਜੀ ਸਰਪੰਚ ਸਾਹਿਬ, ਪਾਈਪਲਾਈਨ ਪਈ ਹੋਈ।
ਹੂੰ ਹੈ ਜੀ, ਪਾਈਪਲਾਈਨ ਪਹਿਲਾਂ ਪਈ ਉਹ ਬੰਦ ਹੋ ਗਈ।
ਕਾਰਨ ਕਾਰਨ ਕਿੱਦਾਂ ਹੋਗੀ?
ਮੈਂ ਤਾਂ ਪਤਾ ਨਹੀਂ ਕਾ ਨਹੀਂ, ਪੈਪ ਤਾਂ ਮੇਰੇ ਖਿਆਲ ਇਹਨਾਂ ਨੇ ਪਾਏ ਆ ਕਿੰਨੇ ਦਸ ਇੰਚੀ ਦੇ ਆ, ਪਤਾ ਨਹੀਂ ਬਾਰਾਂ ਇੰਚੀ।
ਛੋਟੀ ਪਾਈਪ ਸੀ, ਪਾਈਪ ਛੋਟੀ ਹੈ, ਪਾਈਪ ਛੋਟਾ ਵੱਡੀ ਹੈ?
ਨਹੀਂ, ਪੈਪ ਤਾਂ ਮੇਰੇ ਖਿਆਲ ਦਸ ਜਾਂ ਬਾਰਾਂ ਇੰਚੀ ਦੇ ਹੋਣੇ, ਇਹਨਾਂ ਨੂੰ ਪਤਾ ਹੈ, ਅਹ, ਜਿਨ੍ਹਾਂ ਨੇ ਪਾਏ ਹੋਏ, ਮੈਨੂੰ ਨਹੀਂ ਪਤਾ ਇਹਦੇ ਬਾਰੇ।
ਉਹ ਪਿੰਡ ਤੁਸੀਂ ਵੀ ਰਹਿੰਦੇ ਹੋ, ਚਾਹੇ ਸਰਪੰਚ ਸੀਗੇ ਪਿਛਲੇ ਤੋਂ, ਤੁਸੀਂ ਰਹਿੰਦੇ ਹੀ ਹੋ ਪਿੰਡ 'ਚ, ਪਿੰਡ 'ਚ ਬਾਹਰ ਰਹਿੰਦੇ ਤੁਸੀਂ।
ਨਹੀਂ ਨਹੀਂ, ਪਿੰਡ ਪਤਾ ਗੱਲ ਕਰਨਾ, ਦੇਖੋ ਇਹਨਾਂ ਨੇ ਇਹਦੇ ਵਿੱਚ ਸ਼ਾਇਦ ਮੈਂ ਦੇ ਲੈਂਦੇ, ਪੁੱਛ ਲੈਂਦੇ ਆ ਇਹਨਾਂ ਕੋਲ ਮੁੰਡਿਆਂ ਨੇ, ਇਹਨਾਂ ਨੇ ਪਵਾਏ ਆ ਵੀ ਦਸ ਇੰਚੀ ਹੈ ਕਿ ਬਾਰਾਂ ਇੰਚੀ ਹੈ।
ਤੁਸੀਂ ਸਾਹਮਣੇ ਦੇਖੋ, ਸਮੱਸਿਆ ਦਾ ਹੱਲ ਕਿੱਦਾਂ ਹੋਏਗਾ, ਦੱਸੋ ਮੈਨੂੰ ਸਿਰ।
ਸਮੱਸਿਆ ਦਾ ਹੱਲ ਹੁਣ ਪਾਣੀ ਖੜਾ ਜੀ, ਹੁਣ ਸਾਰਾ ਪਿੰਡ ਖੜਾ, ਇਹ ਦੱਸਣ ਪਏ ਕਿੱਦਾਂ ਹੱਲ ਹੋਣਾ ਚਾਹੀਦਾ। ਹੁਣ ਕੱਲਾ ਸਰਪੰਚ ਥੋੜ੍ਹੀ ਕਰ ਸਕਦਾ।
ਇਹ ਚ ਰੁਕਾਵਟ ਕੌ- ਰੁਕਾਵਟ ਪਿੰਡ ਵਾਲੇ ਲੋਕ ਪਾ ਰਹੇ ਜਾਂ ਪ੍ਰਸ਼ਾਸਨ ਪਾ ਰਿਹਾ, ਕੌਣ ਪਾ ਰਿਹਾ
ਨਹੀਂ, ਪ੍ਰਸ਼ਾਸਨ ਨਹੀਂ ਪਾ ਰਿਹਾ, ਪਿੰਡ ਦੇ ਬੰਦੇ ਜਿਹੜੇ ਨਾਲ ਨਾਲ ਘਰ ਆ, ਅਗਲੇ ਕਹਿੰਦੇ ਸਾਨੂੰ ਮੁਸ਼ਕ ਆਉਂਦਾ, ਅਸੀਂ ਨਹੀਂ ਪੈਣ ਦੇਣਾ।
ਇਹਦਾ ਹੱਲ?
ਹੱਲ ਦੱਸੋ, ਜੇ ਹੁਣ ਹੱਲ ਮੈਂ ਕਰਦਾ ਤੇ ਇੱਥੇ ਲੜਾਈ ਝਗੜਾ ਹੁੰਦਾ, ਫਿਰ ਫਿਰ ਉਹਦਾ ਕਿਆ ਫਾਇਦਾ? ਫਿਰ ਫਿਰ ਵੀ ਸਰਪੰਚ ਆਊਗੀ, ਫਿਰ ਸਰਪੰਚ ਜ਼ਿੰਮੇਵਾਰ ਹੈ, ਲੜਾਈ ਹੋ ਗਈ।
ਯਾਨੀ ਪੋਲਿਟਿਕਸ ਇੱਥੇ ਧੀਰ ਬਣੀ ਸਭ ਹੋਣਾ, ਰਾਜਨੀਤਿਕ ਪੋਲਿਟਿਕਸ ਹੈ ਇੱਥੇ।
ਹਾਂ, ਉਹ ਤਾਂ ਹੈ ਹੀ ਗੱਲ। ਨ- ਨਹੀਂ ਫਿਰ ਪਾਣੀ ਇੰਨਾ ਟਾ- ਇੰਨਾ ਟਾਈਮ ਖੜਨਾ ਤਾਂ।
ਪਤਾ ਲੱਗਿਆ ਕਿ ਡਿਪਟੀ ਸਪੀਕਰ ਪੰਜਾਬ ਨੇ ਉਹਨਾਂ ਦੇ ਨਾਨਕੇ ਪਿੰਡ ਹੈ, ਤੁਸੀਂ ਮਿਲੇ ਉਹਨਾਂ ਨੂੰ?
ਹਾਂਜੀ, ਨਹੀਂ, ਮੈਂ ਨਹੀਂ ਉਹਨਾਂ ਨੂੰ ਮਿਲਿਆ।
ਉਹ ਕੀ ਦੱਸਦੇ? ਇੱਕ ਸਰਪੰਚ ਉਹਨਾਂ ਤੁਹਾਨੂੰ ਮਿਲਣਾ ਚਾਹੀਦਾ ਨਾ ਪਿੰਡ ਦੇ ਵਿਕਾਸ ਲਈ। ਸਰਪੰਚ ਦਾ ਕੰਮ ਹੁੰਦਾ ਪਿੰਡ ਦੇ ਵਿਕਾਸ, ਪਿੰਡ ਦੀ ਸਮੱਸਿਆ ਹੱਲ ਕਰਨ ਦਾ।
ਅਸੀਂ ਅਸੀਂ ਤਾਂ ਐਮ ਐਲ ਏ ਸਾਹਿਬ ਨੂੰ ਕਹਾਂਗੇ ਜੀ। ਇੱਕ ਦਿਨ ਮੈਂ ਅੱਗੇ ਵੀ ਰਿਕੁਐਸਟ ਪਾਈ ਦੀ ਫੋਨ 'ਤੇ ਬੋਲ ਕੇ ਵੀ ਲਾਈਵ ਹੋ ਕੇ, ਉਹਨਾਂ ਦਾ ਨਾਲੇ ਜਵਾਬ ਵੀ ਆਇਆ ਤਾ ਵੀ ਸਾਡੇ ਨੌਲੇਜ 'ਚ ਗੱਲ ਹੈ ਨਹੀਂ ਦੀ, ਦੋ ਚਾਰ ਦਿਨ 'ਚ ਹੱਲ ਕਰਾਂਗੇ।
ਸਰਪੰਚ ਸਾਹਿਬ, ਤੁਸੀਂ ਲਾਈਵ ਹੋਣਾ ਜਾਣਦੇ ਹੋ, ਲੇਕਿਨ ਸਮੱਸਿਆ ਹੱਲ ਕਿੱਦਾਂ ਹੋਊਗਾ ਇਹ ਤੁਹਾਨੂੰ ਪਤਾ ਨਹੀਂ।
ਹਾਂਜੀ,
ਬਹੁਤ ਮਾੜੀ ਗੱਲ ਹੈ।
ਮਸਲਾ ਹੁਣ ਪਿੰਡ ਦਾ ਸਰਪੰਚ ਇੱਕ ਇਕੱਲਾ ਕਿਆ ਕਰੂੰ?
ਫਿਰ ਤੁਸੀਂ ਲਾਈਵ ਤੁਸੀਂ ਲਾਈਵ ਹੋ ਕੀ ਦੱਸਣਾ ਚਾਹੁੰਦੇ ਹੋ ਕਿ ਸਮੱਸਿਆ ਪਿੰਡ ਦਾ ਹੈ ਤਾਂ ਵਿਕ- ਅ, ਵਿਕਾਸ ਕਿੱਦਾਂ ਹੋਣਾ?
ਸਰ, ਇੱਕ ਅ, ਕਟਵਾਰੇ ਸਕੂਲ ਦੇ ਪਰੇ ਪਾਣੀ ਬਹੁਤ ਖੜ੍ਹਾ, ਜਿਹੜੇ ਬੱਚੇ ਸਕੂਲ ਦੇ ਲੰਘਣ ਤੋਂ ਬੜੀ ਤੰਗ ਹੈ ਔਰ ਲੰਘ ਮਤਲਬ ਪਾਣੀ ਵਿੱਚ ਕ੍ਰੋਸ ਹੋ ਕੇ ਸਕੂਲ ਨੂੰ ਜਾ ਰਿਹਾ ਹੈ। ਤੁਹਾਡਾ ਉਹਦੇ ਬਾਰੇ ਕੀ ਕਹਿਣਾ ਜੀ?
ਮੈਂ ਬਤੌਰ ਬੀ ਡੀ ਪੀ ਓ ਹਜੇ ਹੁਣੇ ਜੁਆਇਨ ਕੀਤਾ। ਪਿੰਡ ਵਿੱਚ ਜਾ ਕੇ ਮੈਂ ਇਹਦਾ ਜਿਹੜਾ ਸਮੱਸਿਆ ਦਾ ਹੱਲ ਕਰਾਂਗੇ। ਇਹਦਾ ਜਿਹੜਾ ਪਾਈਪਲਾਈਨ ਦੱਬ ਕੇ ਪਾਣੀ ਜਿਹੜਾ ਉਹ ਛੱਪੜ ਵਿੱਚ ਪੈਣਾ ਹੈ, ਉਹ ਪਤਾ ਚੱਲਿਆ ਵੀ ਕੁਝ ਬੰਦੇ ਰੁਕਾਵਟ ਪਾ ਰਹੇ ਆ, ਉਹ ਅਸੀਂ ਜਲਦੀ ਮਸਲਾ ਹੱਲ ਕਰ ਦਾਂਗੇ, ਕੋਈ ਦਿੱਕਤ ਨਹੀਂ ਆਉਣੀ।
ਕਿਉਂਕਿ ਅੱਜ ਬਾਰਿਸ਼ ਵੀ ਪਈ ਹੈ, ਬਾਰਿਸ਼ ਦਾ ਵੀ ਪਾਣੀ ਹੈ।
ਕਿੰਨੇ ਕੁ ਬਾਅਦ?
ਉਹ ਪਾਣੀ ਬਸ ਸਾਰੇ ਪਾਸੇ, ਬਾਰਿਸ਼ ਬਹੁਤ ਤੇਜ਼ ਪਈ ਹੈ ਸਵੇਰੇ। ਆਮ ਵੀ ਅ, ਪਿੰਡਾਂ 'ਚ ਪਾਣੀ ਵੈਸੇ ਵੀ ਪਾਣੀ ਬਾਰਿਸ਼ ਦਾ ਵੀ ਆ ਰਿਹਾ।
ਜਿਹੜਾ ਸਾਰਾ ਪਿੰਡ ਦਾ ਵਹਾਅ ਨਾ ਉਹ ਗਰਾਊਂਡ ਦੇ ਵਿੱਚ ਹੀ ਆ ਰਿਹਾ, ਪਾਣੀ ਸਾਰਾ ਗਰਾਊਂਡ 'ਚ ਇਕੱਠਾ ਹੋ ਰਿਹਾ।
ਨਹੀਂ ਨਹੀਂ, ਉਹ ਕਢਵਾ ਦਾਂਗੇ, ਕਢਵਾ ਦਾਂਗੇ ਜੀ। ਅਸੀਂ ਪਹਿਲਾਂ ਹੀ ਸਰਪੰਚ ਨੂੰ ਵੀ ਹਦਾਇਤ ਕਰੀ ਹੈ, ਸੈਕਟਰੀ ਨੂੰ ਵੀ, ਤੇ ਮੈਂ ਵੀ ਹੁਣ ਜਾ ਕੇ ਮੌਕੇ ਤੇ ਮੌਕੇ ਤੇ ਜਾ ਰਿਹਾ, ਹੱਲ ਕਰਵਾ ਦਾਂਗੇ।
ਠੀਕ।